ਡੂੰਘਾ ਲਾਲਾ ਹਲ ਵੇ ਤੇਰੀ ਘਰੇ ਨੌਕਰੀ, ਜਾਂ ਕਹਿੰਦੇ ਹੁੰਦੇ ਆ ਡੂੰਘਾ ਲਾਲਾ ਹਲ ਵੇ ਤੇਰੀ ਘਰੇ ਕੈਨੇਡਾ। ਤੁਹਾਡੇ ਮਨ ਦੇ ਵਿੱਚ ਇੱਕ ਪਲਾਨ ਕਿਵੇਂ ਆਇਆ ਵੀ ਅਸੀਂ ਆਹ ਸਮਾਨ ਬਣਾਈਏ, ਬਣਾ ਕੇ ਜਾਣੀ ਕਿ ਵੇਚਿਆ ਕਰੀਏ?
ਸਾਨੂੰ ਸਰਕਾਰ ਵੱਲੋਂ ਸਾਨੂੰ ਮਸ਼ੀਨਾਂ ਦਿੱਤੀਆਂ ਗਈਆਂ ਅਤੇ ਪੰਚਾਇਤ ਨੇ ਸਾਨੂੰ ਜਗ੍ਹਾ ਦੇ ਦਿੱਤੀ ਹੈ ਜੀ।
ਵਧੀਆ ਸਾਡਾ ਕੰਮ ਚੱਲਦਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਹੀਂ ਕੰਮ ਚੱਲਦਾ, ਹੈ ਨਾ। ਬਹੁਤ ਜ਼ਿਆਦਾ ਸਾਥੋਂ ਬਿਸਕੁਟ ਕਢਾਉਣ ਆਉਂਦੇ, ਬਾਕੀ ਸਿਰੇ ਸਮੋਸਾ ਅਤੇ ਪੈਟੀ ਸਾਡੀ ਵਾਧੂ ਵਿਕਦੀ ਹੈ।
ਪੂਰਾ ਕੰਮ ਬਹੁਤ ਵਧੀਆ ਗਾ, ਜਿਹਨੇ ਚਲਾਉਣਾ ਕੰਮ ਹੈ ਵੀ ਆ, ਅਤੇ ਪਰ ਆਏਂ ਆ ਵੀ ਇੱਧਰ ਪੈਸਾ ਓਨਾ ਓਨੀ ਜਿਵੇਂ ਚੱਲਣਾ ਵੀ ਪੈਸੇ ਦਾ ਬਣਦਾ ਨਹੀਂ ਕੁਛ।
ਕਿਉਂਕਿ ਮੈਂ ਇਹਨਾਂ ਤੋਂ ਵੱਡੀ ਹਾਂ ਥੋੜ੍ਹਾ ਜਿਹਾ, ਇਹਨਾਂ ਨੂੰ ਡਾਂਟਦੀ ਵੀ ਹਾਂ, ਕਹਿੰਦੀ ਵੀ ਹੁੰਦੀ ਹਾਂ ਵੀ ਕੀ ਗੱਲ ਭਾਈ, ਤੁਸੀਂ ਵੱਡਾ ਦਿਨ ਕੀਤਾ ਸੁਨੇਹਾ ਨਹੀਂ ਆਂਗਾ, ਅਸੀਂ ਹੁਣ ਹਰ ਰੋਜ਼ ਕੀ ਕਰੀਏ, ਅਸੀਂ ਸਾਫ਼ ਸਫਾਈਆਂ ਕਰਦੇ ਹਾਂ। ਇਹਨਾਂ ਗੱਲਾਂ ਦੇ ਵਿੱਚ ਥੋੜ੍ਹੀਆਂ ਗੱਲਾਂ, ਪਰ ਮੇਰਾ ਗੁੱਸਾ ਨਹੀਂ ਕਰਦੀਆਂ। ਪਰ ਜੇ ਆਪਾਂ ਦੇਖੀਏ ਤਾਂ ਬਾਹਰਲੇ ਦੇਸ਼ ਵਿੱਚ ਸੱਠ ਸੱਠ ਸੱਤਰ ਸੱਤਰ ਸਾਲ ਦੇ ਕਰੇਟ ਚੱਕੀ ਫਿਰਦੇ ਬੁੜੇ ਨੇ, ਰੁੜਦੇ ਫਿਰਦੇ, ਡਿੱਗਦੇ ਫਿਰਦੇ, ਪੈਂਟਾਂ ਚੜਾਈਆਂ ਹੁੰਦੀਆਂ ਤਾਂ ਕਈ ਪਟਵਾਰੀ ਲੱਗੇ ਹੁੰਦੇ ਮਾਤੜ, ਉੱਥੇ ਜਾ ਕੇ ਆਲੂ ਪੱਟੀ ਜਾਂਦੇ ਆ। ਉਸ ਗੱਲ ਨੂੰ ਤਾਂ ਅਸੀਂ ਬਹੁਤ ਦੁੱਗਣਾ ਚੰਗੇ ਆ। ਕਦੇ ਵਾਸਤੇ ਆਮ ਹਲਵਾਈ ਬਣਾ ਨਹੀਂ ਸਕਦਾ, ਬੇਸ਼ੱਕ ਦੀ ਸੱਤ ਪਕਵਾਨ ਪਕਾਉਂਦਾ ਹੋਵੇ। ਇਹ ਜੇ ਆਪਾਂ ਸਿੱਖ ਕੇ ਆਵਾਂਗੇ ਪੈਟੀ ਫੇਰ ਬਣਦੀ ਹੈ। ਇਹ ਬਦਾਮਾਂ ਵਾਲੇ ਬਿਸਕੁਟ ਹੈ, ਦੇਖੋ ਹੈ ਨਾ, ਆਹ ਵੀ ਬਦਾਮ ਲੱਗੇ ਵੇ ਉੱਤੇ, ਇਹ ਵੇਲ ਕੇ ਬਣਾਏ ਵੇ ਹੈ। ਆਹ ਜਿਹੜੇ ਕੋਕੋਨਟ ਵਾਲੇ, ਇਹਦੇ ਵਿੱਚ ਦੂਜਾ ਸਮਾਨ ਪਾਉਂਦੇ ਆ, ਹੋਰ ਚੀਜ਼ਾਂ ਅੱਡੋ ਅੱਡ ਅਲੱਗ ਅਲੱਗ ਪੈਂਦੀਆਂ।
ਮੈਂ ਡੱਬੇ ਭਰੇ ਪਏ ਆ, ਅੱਜ ਹੁਣ ਤਿੰਨ ਦਿਨ ਹੋ ਗਏ ਬਣਿਆ ਨੂੰ। ਇਹ ਨਹੀਂ ਪਤਾ ਜਦੋਂ ਬਣਾ ਲਏ, ਉਹ ਬਿਨਾਂ ਦੱਸੇ ਪੁੱਛੇ ਤੋਂ ਵੀ ਆ ਸਕਦੇ ਆ ਜੀ। ਹਾਂਜੀ, ਸਾਡੀ ਚੈਕਿੰਗ ਪੰਦਰਾਂ ਦਿਨਾਂ ਤੋਂ ਹੁੰਦੀ ਹੀ ਰਹਿੰਦੀ ਹੈ ਜੀ। ਅਸੀਂ ਕੋਈ ਮਿਲਾਵਟ ਵਾਲੀ ਚੀਜ਼ ਕੋਈ ਨਹੀਂ ਇਹ 'ਚ ਪਾ ਨਹੀਂ ਸਕਦੇ।
ਗਰੁੱਪ ਦੇ ਮੈਂਬਰ ਹੋ, ਤੁਹਾਡਾ ਜਵਾਕ ਕੋਈ ਖਾਣ ਆ ਗਿਆ ਫਰਜ਼ ਕਰ ਲਓ, ਉਹਨੇ ਕਹਿਣਾ ਮੰਮੀ ਮੈਂ ਤਾਂ ਬ੍ਰੈਡ ਖਾ ਕੇ ਜਾਣਾ, ਕੀ ਤੁਹਾਡੇ ਖਾਤੇ 'ਚ ਪੈਸੇ ਪਾ ਦਿੱਤੇ ਜਾਂਦੇ ਆ?
ਅਸੀਂ ਪੈਸੇ ਲੈ ਕੇ ਖਵਾਉਂਦੇ ਹਾਂ, ਬੇਸ਼ੱਕ ਸਾਡਾ ਆਪਦਾ ਹੀ ਕੰਮ ਹੈ।
ਜਿਵੇਂ ਕਹਾਵਤ ਆ, ਲਿਹਾਜ਼ ਅੱਡ ਤੇ ਦੁਕਾਨਦਾਰੀ ਅੱਡ।
ਦੁਕਾਨਦਾਰੀ ਅੱਡ, ਅਸੀਂ ਪੈਸਿਆਂ ਦੀ ਚੀਜ਼ ਦਿੰਦੇ ਹਾਂ। ਇਹ ਸਾਡੇ ਕੋਲੋਂ ਨਾ ਜਿਹੜੇ ਅਫਸਰ ਆਉਂਦੇ ਹੈਗੇ, ਉਹ ਆਟੇ ਦੀ ਸੇਵੀਂ ਦੀ ਮੰਗ ਕਰਦੇ ਵਾਲੀ ਵੀ ਆਟੇ ਦੀ ਸੇਵੀਂ ਹੋਵੇ। ਆਹ ਥੋੜ੍ਹੀਆਂ ਹੀ ਤਾਂ ਸਾਡੀਆਂ ਜਿਹੜੀਆਂ ਸੂਜੀ ਤੇ ਮੈਦੇ ਦੀਆਂ ਰੱਖੀਆਂ, ਕਈ ਵਾਰੀ ਕੋਈ ਇਹਦਾ ਚਾਹਵਾਨ ਹੁੰਦਾ, ਬਾਕੀ ਸਾਡੀਆਂ ਆਟੇ ਵਾਲੀਆਂ ਸੇਵੀਆਂ ਹੀ ਆ।
ਦੀਵਾਲੀ ਨੂੰ ਅਸੀਂ ਜੀ ਪਕੌੜੇ ਬਣਾ ਲੈਂਦੇ ਹਾਂ, ਬ੍ਰੈਡ ਬਣਾਉਂਦੇ ਵੀ ਮਠਿਆਈ ਨਹੀਂ ਜਾਣੀ ਅਸੀਂ ਬਣਾਉਂਦੇ ਜੀ। ਦੀਵਾਲੀ ਨੂੰ ਮਠਿਆਈ ਨਹੀਂ ਬਣਾਉਂਦੇ ਜੀ, ਬਸ ਆਹ ਪਕੌੜੇ ਬ੍ਰੈਡ ਬਸ ਇਹੀ ਚੱਲਦਾ ਜੀ।
ਜਿਹੜੇ ਲੋਕ ਹੁਣ ਬਾਹਰ ਜਾਂਦੇ ਆ, ਬੀਬੀਆਂ ਭੈਣਾਂ ਸਾਡੀਆਂ ਜਾਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਾਹਰ ਜਾ ਕੇ ਵੱਟਾਂ ਤੋਂ ਤਿਲਕਦੀਆਂ ਫਿਰਦੀਆਂ, ਇੱਥੇ ਘਰੇ ਵੀ ਕਰ ਸਕਦੀਆਂ ਕੰਮ, ਜਿਹੜੇ ਮਰਜ਼ੀ ਇਹੋ ਜਿਹਾ ਕੰਮ ਚਲਾ ਕੇ ਕਰ ਸਕਦੀਆਂ।
ਤੁਸੀਂ ਸਮੋਸੇ ਕੱਢਦੇ ਹੋ ਤੇਲ ਦੇ ਵਿੱਚ, ਤੁਸੀਂ ਕੱਢੀ ਜਾਂਦੇ ਹੋ, ਇਹਦੇ ਤੇਲ ਬਦਲ ਦਿੰਦੇ ਹੋ ਜਦੋਂ ਤੁਸੀਂ ਬ੍ਰੈਡ ਕੱਢਦੇ ਹੋ ਤੇ ਉਸੇ ਤੇਲ ਦੇ ਵਿੱਚ ਹੀ ਕੱਢਦੇ ਹੋ?
ਨਹੀਂ ਜੀ, ਅਸੀਂ ਬਦਲ ਦਿੰਦੇ ਹਾਂ ਜੀ। ਇਹ ਸੁਬਾਹ ਪਾਇਆ ਸੀਗਾ ਬਸ, ਇਹ ਹੁਣ ਜਦੋਂ ਬਣਾ ਲਿਆ ਤੇ ਜਦੋਂ ਸੁਬਾਹ ਅਸੀਂ ਫੇਰ ਬਣਾਉਂਦੇ, ਅਸੀਂ ਤੇਲ ਬਦਲ ਕੇ ਪਾਉਂਦੇ।
ਮਾਤਾ, ਤੈਨੂੰ ਕਿਹੜੀ ਚੀਜ਼ ਸਵਾਦ ਲੱਗਦੀ ਇਹਨਾਂ ਦੀ ਬਣੀ?
ਪੈਟੀ ਸਵਾਦ ਲੱਗਦੀ ਵੀਰ ਜੀ। ਹਾਂਜੀ।
ਮਾਤਾ ਕਮਾਲ ਆ, ਮਾ- ਮਾਤਾ ਵੀ ਨਾ ਸਿੱਖ ਗਈ, ਚਲੋ ਪੈਟੀ ਹੈ ਨਾ ਮਾਤਾ।
ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਜਲਾਲ ਆਕਲੀਆ ਕਲਾਂ ਵਿੱਚ। ਜਿਹੜੇ ਤੁਸੀਂ ਮੇਰੇ ਪਿੱਛੇ ਬੇਕਰੀ ਵੇਖ ਰਹੇ ਹੋ, ਇਹ ਪਿੰਡ ਜਲਾਲ ਦੇ ਵਿੱਚ ਖੁੱਲੀ ਹੋਈ ਹੈ। ਇਹ ਸਾਡੀਆਂ ਜਿਹੜੀਆਂ ਬਜ਼ੁਰਗ ਮਾਤਾ, ਸਾਡੀਆਂ ਭੈਣਾਂ, ਉਹਨਾਂ ਵੱਲੋਂ ਖੋਲ੍ਹੀ ਗਈ ਹੈ। ਜਿਵੇਂ ਇੱਕ ਕਹਾਵਤ ਹੈ, ਕਹਿੰਦੇ ਹੁੰਦੇ ਆ ਡੂੰਘਾ ਲਾਲਾ ਹਲਵੇ ਤੇਰੀ ਘਰੇ ਨੌਕਰੀ, ਜਾਂ ਕਹਿੰਦੇ ਹੁੰਦੇ ਆ ਡੂੰਘਾ ਲਾਲਾ ਹਲਵੇ ਤੇਰੀ ਘਰੇ ਕੈਨੇਡਾ। ਇਹਨਾਂ ਬੀਬੀਆਂ ਨੇ ਜਾਣੀ ਕਿ ਹੁਣ ਸਾਡੀਆਂ ਨੇ ਘਰੇ ਕੈਨੇਡਾ ਬਣਾਈ ਹੋ ਚੁੱਕੀ ਹੈ। ਆਪਾਂ ਅੰਦਰ ਚੱਲਦੇ ਹਾਂ, ਬੇਕਰੀ ਦੇ ਵਿੱਚ ਕੀ ਕੀ ਸਮਾਨ ਬਣਾਉਂਦੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੀਆਂ ਮਾਤਾ ਇੱਥੇ ਕੰਮ ਕਰਦੀਆਂ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਸਾਰੀ। ਜਿਹੜਾ ਤੁਸੀਂ ਸਮਾਨ ਦੇਖ ਰਹੇ ਹੋ, ਬਿਸਕੁਟ ਬਣੇ ਹੈ, ਇਧਰ ਪੈਟੀ ਬਣੀ ਪਈ ਹੈ, ਇਹ ਸਾਡੀਆਂ ਇਹਨਾਂ ਮਾਤਾ ਦੀਆਂ ਬਣੀਆਂ ਹੋਈਆਂ, ਹੱਥ ਦੀਆਂ ਬਣੀਆਂ ਹੋਈਆਂ। ਜਿਵੇਂ ਕਹਿੰਦੇ ਜਿਹੜਾ ਘਰ ਦਾ ਪਕਵਾਨ ਹੁੰਦਾ, ਦੇਸੀ ਪਕਵਾਨ, ਜਾਣੀ ਕਿ ਉਹ ਸਾਡੀਆਂ ਮਾਤਾ ਵੱਲੋਂ ਜਾਣੀ ਕਿ ਇੱਥੇ ਬਣਾਇਆ ਜਾਂਦਾ। ਜਿਹੜੀਆਂ ਘਰ ਦੀਆਂ ਸੇਵੀਆਂ ਕਹਿੰਦੇ, ਘਰ ਦੀਆਂ ਸੇਵੀਆਂ ਆਪਾਂ ਆਮ ਤੌਰ ਤੇ ਕਹਿੰਦੇ ਬੱਟੀਆਂ, ਇਹ ਉਹ ਸੇਵੀਆਂ ਸਾਡੀਆਂ ਮਾਤਾ ਵੱਲੋਂ ਬਣਾ ਕੇ ਰੱਖੀਆਂ ਗਈਆਂ ਸੇਵੀਆਂ। ਜੇ ਕੋਈ ਸੇਵੀਆਂ ਦਾ ਚਾਹਵਾਨ ਹੈ, ਬਿਸਕੁਟਾਂ ਦਾ ਚਾਹਵਾਨ ਹੈ, ਬ੍ਰੈਡਾਂ ਦਾ ਚਾਹਵਾਨ ਹੈ, ਕਿਸੇ ਵੀ ਚੀਜ਼ ਦਾ ਚਾਹਵਾਨ ਹੈ, ਉਹ ਇਸ ਬੇਕਰੀ ਦੀ ਦੁਕਾਨ ਤੋਂ ਆ ਕੇ, ਬੇਕਰੀ ਹੱਟ ਤੋਂ ਆ ਕੇ ਜਾਣੀ ਕਿ ਖਰੀਦ ਸਕਦਾ। ਸਾਡੇ ਨਾਲ ਜਿਹੜੀਆਂ ਮਾਤਾ ਇੱਥੇ ਕੰਮ ਕਰਦੀਆਂ ਉਹ ਵੀ ਮੌਜੂਦ ਨੇ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਆਓ ਚੱਲਦੇ ਹਾਂ ਆਪਾਂ ਮਾਤਾ ਕੋਲੇ, ਇਹ ਪੁੱਛਦੇ ਹਾਂ ਸਾਰਾ ਸਮਾਨ ਕਿਵੇਂ ਬਣਦਾ, ਕਿਵੇਂ ਬਣਾਉਂਦੇ ਆ, ਕਿਵੇਂ ਇਹਨਾਂ ਦਾ ਗਰੁੱਪ ਬਣਿਆ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਕੀ ਹੈ?
ਨਾਮ ਮੇਰਾ ਰਾਣੀ ਕੌਰ ਜੀ, ਪਿੰਡ ਸਾਡਾ ਆਕਲੀਆ, ਜਲਾਲਕਾ, ਜ਼ਿਲ੍ਹਾ ਬਠਿੰਡਾ, ਬਲਾਕ ਭਾਈ ਭਗਤ ਜੀ, ਉਹਦੇ ਅਸੀਂ ਰਹਿਣ ਵਾਲੇ ਹਾਂ ਜੀ।
ਜਿਹੜਾ ਤੁਸੀਂ ਇਹ ਸਮਾਨ ਬਣਾਉਂਦੇ ਹੋ, ਤੁਹਾਡੇ ਮਨ ਦੇ ਵਿੱਚ ਇੱਕ ਪਲਾਨ ਕਿਵੇਂ ਆਇਆ ਵੀ ਅਸੀਂ ਆਹ ਸਮਾਨ ਬਣਾਈਏ, ਬਣਾ ਕੇ ਜਾਣੀ ਕਿ ਵੇਚਿਆ ਕਰੀਏ, ਇਹ ਕਿਵੇਂ ਪਲਾਨ ਆਇਆ ਤੁਹਾਡਾ?
ਇਹ ਜੀ ਸਾਡੇ ਹੈਲਪ ਸੈਲਫ ਗਰੁੱਪ ਬਣੇ ਵੇ ਸੀ ਜੀ। ਉਹਨਾਂ ਦੇ ਵਿੱਚ ਪਹਿਲਾਂ ਸਾਡੇ ਵੀ ਚਾਰ ਪੰਜ ਗਰੁੱਪ ਬਣੇ, ਚਾਰ ਗਰੁੱਪਾਂ ਤੋਂ ਫਿਰ ਸਾਡੀ ਬੀਓ ਬਣੀ ਗਈ। ਤੇ ਫਿਰ ਉਹਨਾਂ ਨੇ ਸਾਥੋਂ ਪੁੱਛਿਆ ਗਾ ਵੀ ਤੁਸੀਂ ਵੀ ਆਹ ਕੰਮ ਕੰਮ ਇਹਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਹੈਗੇ ਜੀ, ਬ- ਕੱਪੜਿਆਂ ਦਾ ਹੋ ਗਿਆ, ਸਿਲਾਈ ਮਸ਼ੀਨਾਂ ਦਾ ਹੋ ਗਿਆ ਤੇ ਆਪਣੇ ਚੱਪਲਾਂ ਦਾ। ਸਾਡੇ ਇੱਥੇ ਜਲਾਲ ਆਇਆ ਸੀਗਾ ਤੇ ਸਾਨੂੰ ਇਹਨਾਂ ਨੇ ਪੁੱਛਿਆ ਗਾ ਵੀ ਤੁਸੀਂ ਕੀ ਕੰਮ ਕਰਨਾ, ਵੀ ਤੁਹਾਨੂੰ ਅਸੀਂ ਕੰਮ ਦੇਣਾ ਗਾ, ਵੀ ਕਿਹੜਾ ਕੰਮ ਤੁਸੀਂ ਲਓਗੇ। ਸਾਨੂੰ ਜੀ ਫਿਰ ਸਾਨੂੰ ਬੇਕਰੀ ਦਾ ਕੰਮ ਚੰਗਾ ਲੱਗਿਆ, ਅਸੀਂ ਇਹਨਾਂ ਤੋਂ ਉਹ ਬੇਕਰੀ ਦੇ ਕੰਮ ਦੀ ਮੰਗ ਮੰਗੀ ਤੇ ਉਹ ਸਾਨੂੰ ਫਿਰ ਸਾਨੂੰ ਸਰਕਾਰ ਵੱਲੋਂ ਸਾਨੂੰ ਮਸ਼ੀਨਾਂ ਦਿੱਤੀਆਂ ਗਈਆਂ ਤੇ ਪੰਚਾਇਤ ਨੇ ਸਾਨੂੰ ਜਗ੍ਹਾ ਦੇਤੀ ਹੈ ਜੀ। ਤੇ ਜਗ੍ਹਾ ਤੇ ਬਿਲਡਿੰਗ ਸਾਰੀ ਸਰਕਾਰ ਨੇ ਬਣਾਈ ਹੈ, ਜੋ ਸਮਾਨ ਆ ਸਾਰਾ ਤੇ ਉਹ ਸਾਨੂੰ ਸਰਕਾਰ ਨੇ ਦਿੱਤਾ ਜੀ।
ਇਸ ਇਸ ਗਰੁੱਪ ਦੇ ਵਿੱਚ ਮਾਤਾ ਜੀ ਕਿੰਨੇ ਤੁਸੀਂ ਜਿਹੜੀਆਂ ਭੈਣਾਂ ਸਾਡੀਆਂ ਸਾਡੀਆਂ ਮਾਤਾ ਕੰਮ ਕਰਦੀਆਂ, ਕਿੰਨੇ ਤੁਸੀਂ ਗਰੁੱਪ ਦੇ ਜਿਹੜੇ ਕਿ ਮੈਂਬਰ ਹੋ?
ਅਸੀਂ ਦਸ ਮੈਂਬਰ ਸੀਗੇ ਇਹਦੇ ਵਿੱਚ ਭਾਈ। ਦਸਾਂ ਮੈਂਬਰਾਂ ਦੇ ਵਿੱਚੋਂ ਚਾਰ ਪੰਜ ਤਾਂ ਸਾਡੇ ਵਿੱਚੋਂ ਜਾਣੀ ਕਿ ਵਿਛੜ ਗਏ, ਹਟ ਗਏ, ਕਹਿੰਦੇ ਵੀ ਸਾਡਾ ਇੱਥੇ ਗੁਜ਼ਾਰਾ ਨਹੀਂ ਹੋਣਾਗਾ, ਪਹਿਲੋਂ ਪਹਿਲ ਦੀ ਗੱਲ ਹੈ। ਉਦੋਂ ਬਾਅਦ ਹੁਣ ਤਿੰਨ ਸਾਲ ਹੋ ਗਏ ਅਸੀਂ ਕਿ ਜਿਹੜੇ ਚਾਰ ਮੈਂਬਰ ਹੈਗੇ, ਪੰਜ ਅਸੀਂ ਇੱਥੇ ਪੱਕੇ ਹੀ ਹੈਗੇ। ਵਧੀਆ ਸਾਡਾ ਕੰਮ ਚੱਲਦਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਹੀਂ ਕੰਮ ਚੱਲਦਾ ਹੈ ਨਾ। ਬਹੁਤ ਜ਼ਿਆਦਾ ਸਾਥੋਂ ਬਿਸਕੁਟ ਕਢਾਉਣ ਆਉਂਦੇ, ਬਾਕੀ ਸਿਰੇ ਸਮੋਸਾ ਤੇ ਪੈਟੀ ਸਾਡੀ ਵਾਧੂ ਵਿਕਦੀ ਹੈ। ਕਈ ਨੇੜੇ ਨੇੜੇ ਪਿੰਡਾਂ ਦੇ ਵਿੱਚ ਜਿਵੇਂ ਭੋਡੀ, ਕੋਰਸਿਆਂ ਵਾਲਾ ਹੈ ਨਾ, ਹਾਕਮ ਵਾਲਾ, ਤੇ ਇੱਥੇ ਨੇੜੇ ਨੇੜੇ ਪਿੰਡਾਂ ਦੇ ਵਿੱਚ ਬਿਸਕੁਟ ਕਢਾਉਂਦੇ ਆ ਤੇ ਨੇੜੇ ਨੇੜੇ ਪਿੰਡਾਂ ਵਿੱਚ ਹੀ ਸਾਡੀ ਪੈਟੀ ਸਮੋਸਾ ਜਾਂਦਾ ਹੈ ਨਾ। ਜਿਵੇਂ ਹੁਣ ਤੁਹਾਡੇ ਬੈਠਿਆਂ ਤੋਂ ਭਗਤੇ ਤੋਂ ਭਾਈ ਆਇਆ ਸੀ ਗੱਡੀ ਲੈ ਕੇ, ਉਹ ਬਿਸਕੁਟ ਵੀ ਕਢਵਾਉਣ ਆਇਆ ਸੀ ਤੇ ਸਾਥੋਂ ਪੈਟੀ ਵੀ ਲੈ ਕੇ ਗਿਆ ਸੀ। ਨਹੀਂ, ਭਗਤੇ ਦੇ ਵਿੱਚ ਕਿਹੜਾ ਪੈਟੀਆਂ ਨਹੀਂ ਬਣਾਉਂਦੇ, ਉੱਥੇ ਹੀ ਬਣਾਉਂਦੇ ਆ, ਪਰ ਸਾਡੀ ਪੈਟੀ ਅਸੀਂ ਆਪ ਕਹਿੰਦੇ ਹਾਂ ਬਹੁਤ ਸਵਾਦ ਹੁੰਦੀ ਹੈ, ਬਹੁਤ ਵੱਡੀ ਹੁੰਦੀ ਹੈ ਤੇ ਆਮ ਜਿਵੇਂ ਸ਼ਹਿਰ ਦੇ ਨਾਲੋਂ ਸਾਡੀ ਪੈਟੀ ਸਸਤੀ ਹੁੰਦੀ ਹੈ, ਤਾਂ ਕਰਕੇ ਸਾਡੇ ਕੋਲੇ ਆਉਂਦੇ।
ਇੱਕ ਗੱਲ ਹੋਰ ਹੈ, ਜਿਹੜਾ ਤੁਸੀਂ ਜਾਣੀ ਕਿ ਸਮਾਨ ਪੈਟੀਆਂ ਬਣਾ ਰਹੇ ਹੋ, ਸਮੋਸੇ ਬਣਾ ਰਹੇ ਹੋ, ਬ੍ਰੈਡ ਬਣਾ ਰਹੇ ਹੋ, ਕਾਫੀ ਸਮਾਨ ਅਸੀਂ ਆਈਟਮਾਂ ਤੁਹਾਡੀਆਂ ਵੇਖੀਆਂ ਹੈ, ਇਹਦੀ ਕਿਤੋਂ ਸਿਖਲਾਈ ਤਾਂ ਲਈ ਹੋਣੀ ਤੁਸੀਂ?
ਹਾਂ, ਅਸੀਂ ਬਠਿੰਡੇ ਤੋਂ ਲਈ ਸਿਖਲਾਈ ਸਾਨੂੰ ਦਿੱਤੀ ਹੈ ਇਹਨਾਂ ਨੇ, ਸਰਕਾਰ ਵਾਲਿਆਂ ਨੇ, ਜਿਹੜੇ ਪੰਜਾਬ ਸਰਕਾਰ ਵਾਲਿਆਂ ਨਾਲ ਅਸੀਂ ਜੁੜੇ ਹੋਏ ਸੀ, ਜਿਨ੍ਹਾਂ ਨੇ ਸਾਨੂੰ ਸਮਾਨ ਦਿੱਤਾ, ਉਹਨਾਂ ਨੇ ਸਿਖਲਾਈ ਦਿੱਤੀ, ਕੋਈ ਸਾਥੋਂ ਪੈਸਾ ਨਹੀਂ ਲਿਆ। ਜਾਣੀ ਕਿ ਕੁਛ ਸਿਖਲਾਈ ਅਸੀਂ ਉੱਥੋਂ ਲਈ ਹੈ, ਬਾਕੀ ਸਾਨੂੰ ਆਪਦੀ ਆਪ ਹੀ ਗੱਲ ਚੇਂਜ ਹੁੰਦੀ ਗਈ ਹੈ ਨਾ, ਤੇ ਅਸੀਂ ਆਪ ਬਣਾਉਂਦੇ ਰਹੇ। ਫਿਰ ਵੱਧ ਚੜ੍ਹ ਕੇ ਹਿੱਸਾ ਅਸੀਂ ਆਪਦੇ ਦਿਮਾਗ ਤੋਂ ਲਿਆ, ਪਰ ਥੋੜ੍ਹਾ ਬਹੁਤਾ ਅਸੀਂ ਸਿੱਖ ਕੇ ਵੀ ਆਏ ਹਾਂ। ਹਾਂ,
ਜਦੋਂ ਕੰਮ ਚਲਾਉਂਦੇ ਹੋ ਤੁਸੀਂ ਕੁਛ ਆਪਦੇ ਕੋਲੋਂ ਵੀ ਖਰਚਾ ਕਰਨਾ ਪਿਆ ਪੈਸੇ ਧੇਲੇ ਤੁਹਾਡੇ ਘਣੇ ਦਾ?
ਹਾਂ, ਇਹ ਖਰਚਾ ਸਾਰਾ ਸਾਡੇ ਕੋਲੋਂ ਹੀ ਹੁੰਦਾ ਗਾ ਤੇ ਜਿਹੜੇ ਪੈਸੇ ਬਣਦੇ ਆ ਇਨਕਮ ਸਾਡੇ ਕੋਲੇ ਹੀ ਆਉਂਦੀ ਹੈ, ਅਸੀਂ ਕਿਸੇ ਨੂੰ ਦੇਣੇ ਨਹੀਂ, ਨਾ ਸਾਥੋਂ ਲਏ ਆ ਹਜੇ ਤੱਕ। ਜਾਣੀ ਕਿ ਬੇਰੁਜ਼ਗਾਰੀ ਦੂਰ ਕੀਤੀ ਹੈ। ਹੈ ਮੋਦੀ ਵਾਲੀ ਸਰਕਾਰ ਵੇਲੇ ਦਾ ਕੰਮ ਚੱਲਿਆ ਹੋਇਆ ਇਹ, ਕਿਉਂਕਿ ਹੁਣ ਆਪਣੀ ਦੂਜੀ ਸਰਕਾਰ ਹੈਗੀ, ਪਰ ਉਹ ਪਹਿਲਾਂ ਦਾ ਕੰਮ ਹੈ, ਕਿਉਂਕਿ ਚਾਰ ਸਾਲ ਹੋ ਗਏ, ਪਰ ਉਹਨਾਂ ਨੇ ਸਾਨੂੰ ਬਹੁਤ ਵਧੀਆ ਸਾਡੀ ਖਾਤਰ ਚੰਗਾ ਕੰਮ ਹੈ। ਜੇ ਬੀਬੀਆਂ ਨੇ ਕੰਮ ਕਰਨਾ ਤਾਂ ਸਾਡੇ ਵਾਲੇ ਕੰਮ ਕਰਨ, ਗਰੁੱਪਾਂ ਨਾਲ ਜੁੜਨ ਤੇ ਆਪਦੇ ਕੰਮ ਚਲਾਉਣ। ਇਕੱਲੇ ਬੰਦਿਆਂ ਦੇ ਨਾਲ ਕਮਾਈਆਂ ਦੇ ਨਾਲ ਕੁਛ ਨਹੀਂ ਬਣਦਾ, ਨਾਲ ਬੀਬੀਆਂ ਵੀ ਕੰਮ ਕਰਨ, ਆਪਦੇ ਬੱਚੇ ਪੜ੍ਹਾਉਣ ਤੇ ਘਰ ਦੇ ਖਰਚੇ ਚੰਗੇ ਚਲਾਉਣ।
ਇੱਕ ਸਾਨੂੰ ਇਹ ਦੱਸੋ, ਜਿਵੇਂ ਲੋਕ ਹੁਣ ਕੈਨੇਡਾ ਅਮਰੀਕਾ ਜਾਂਦੇ ਆ, ਜਿਹੜੇ ਸਾਡੇ ਬਜ਼ੁਰਗ ਹੁੰਦੇ ਆ ਉਹਨਾਂ ਨੂੰ ਜਾਣੀ ਕਿ ਅਸੀਂ ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬੀ ਅਸੀਂ ਜਾਣੀ ਕਿ ਕੰਮ 'ਤੇ ਬਹੁਤ ਘੱਟ ਲਾਉਂਦੇ ਹਾਂ, ਅਤੇ ਜਦੋਂ ਸਾਡੇ ਉਹੀ ਬੱਚੇ ਕੈਨੇਡਾ ਅਮਰੀਕਾ ਜਾਣੀ ਕਿ ਬੱਚਿਆਂ ਨੂੰ ਲੈ ਜਾ ਆਪਣੇ ਮਾਂ ਪਿਓ ਨੂੰ ਲੈ ਜਾਂਦੇ ਆ, ਉੱਥੇ ਬੇਰੀਆਂ ਦੇ ਬੇਰ ਤੋੜਨ ਭੇਜ ਦਿੰਦੇ ਆ, ਕਿਤੇ ਕੁਛ ਹੋਰ ਕੰਮ 'ਤੇ ਲਾ ਦਿੰਦੇ ਆ, ਲੇਬਰ ਦੇ ਕੰਮ 'ਤੇ ਲਾ ਦਿੰਦੇ ਆ, ਬੁੱਢੇ ਬਜ਼ੁਰਗ ਹੁੰਦੇ ਆ, ਕੰਮ ਨਹੀਂ ਹੁੰਦਾ। ਕਿ ਜੇ ਉਹੀ ਜਿਹੜੇ ਬਜ਼ੁਰਗ ਬਾਹਰ ਜਾ ਰਹੇ ਆ ਉਹ ਨਾ ਜਾਣ, ਸ਼ਾਇਦ ਇਹੋ ਜਿਹੇ ਕੰਮ ਚਲਾ ਲੈਣ ਰਲ ਮਿਲ ਕੇ, ਅਤੇ ਇੱਥੇ ਪੰਜਾਬ ਦੇ ਵਿੱਚ ਹੀ ਸਾਡਾ ਪੰਜਾਬ ਦਾ ਪੈਸਾ ਪੰਜਾਬ 'ਚ ਹੀ ਰਹਿ ਜੇ, ਉਹ ਵਧੀਆ ਨਹੀਂ ਗਾ?
ਨਹੀਂ ਜੀ, ਹੈ ਤਾਂ ਵਧੀਆ ਜੀ, ਤੇ ਪਰ ਇੰਨਾ ਵੀ ਉੱਥੇ ਕੰਮ ਦੀ ਥੋੜ੍ਹੀ ਜਿਹੀ ਲਿਮਟ ਆ, ਇੱਥੇ ਵੀ ਕੋਈ ਕਦਰ ਨਹੀਂ, ਕੋਈ ਟਾਈਮ ਦੀ ਕਦਰ ਨਹੀਂ ਜੀ। ਇੱਕ ਜਾਣੀ ਕਿ ਜੇ ਪੈਸਾ ਵੀ ਉੱਧਰਲਾ ਪੈਸਾ ਹੁਣ ਇੱਧਰ ਆ ਕੇ ਵੱਧ ਜਾਂਦਾ ਤੇ ਜਾਣੀ ਦੀ ਕੁਛ ਬੰਦੇ ਦਾ ਬਣ ਜਾਂਦਾ। ਇੱਥੇ ਜਾਣੀ ਦੀ ਵੀ ਇੰਨਾ ਜ਼ਰੂਰ ਆ, ਕੰਮ ਬਹੁਤ ਵਧੀਆ ਗਾ, ਜਿਹਨੇ ਚਲਾਉਣਾ ਕੰਮ ਹੈ ਵੀ ਆ, ਤੇ ਪਰ ਆਏਂ ਆ ਵੀ ਇੱਧਰ ਪੈਸਾ ਓਨਾ ਓਨੀ ਜਿਵੇਂ ਚੱਲਣਾ ਵੀ ਪੈਸੇ ਦਾ ਬਣਦਾ ਨਹੀਂ ਕੁਛ ਜੀ। ਹਾਂ,
ਜਾਣੀ ਕਿ ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿਹੜਾ ਜਿਹੜਾ ਗਰੁੱਪ ਖੁਦ ਬਣਾਏ ਨੂੰ ਤੁਹਾਡੇ?
ਇਹਨੂੰ ਸਾਨੂੰ ਚਾਰ ਸਾਲ ਹੋ ਗਏ ਜੀ। ਹਾਂਜੀ, ਚਾਰ ਸਾਲ ਹੋ ਗਏ ਜੀ। ਤੇ ਕੰਮ
ਜਾਣੀ ਕਿ ਕਿੰਨੇ ਕਿੰਨੇ ਕੁ ਪੈਸੇ ਜਾਣੀ ਕਿ ਇੱਕ ਬੀਬੀ ਜਾਣੀ ਕਿ ਮਹੀਨੇ ਦੇ ਮੰਥਲੀ ਪਾ ਲੈਂਦੀ ਹੈ?
ਪੈਸੇ ਤਾਂ ਜੀ ਊਂ ਤਾਂ ਗਾਹਕ ਦੇ ਸਿਰ 'ਤੇ, ਜੇ ਤਾਂ ਸੀਜ਼ਨ ਹੁੰਦਾ, ਜਿਵੇਂ ਜੇਠ ਦੇ ਵਿੱਚ ਰੋਟ ਆਏਗੇ, ਰੋਟ ਬਣਵਾਉਂਦੇ ਆ ਸਾਥੋਂ, ਤੇ ਉਦੋਂ ਸਾਨੂੰ ਪੈਸਾ ਵੀ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਵਾਂਗੂ ਦਿਹਾੜੀ ਬਣ ਜਾਂਦੀ ਹੈ ਜੀ। ਤੇ ਜਿਵੇਂ ਸਾਉਣ 'ਚ ਬਿਸਕੁਟ ਬਣਾਉਣੇ ਆ ਉਦੋਂ, ਤੇ ਐਂ ਤਾਂ ਹੁਣ ਜਿਵੇਂ ਜਾਣੀ ਕਿ ਹੁਣ ਬਿਸਕੁਟਾਂ ਦਾ ਥੋੜ੍ਹਾ ਜਿਹਾ ਕੰਮ ਘੱਟ ਆ, ਦੋ ਤਿੰਨ ਗਾਹਕ ਤਾਂ ਰੋਜ਼ ਵਾਂਗੂ ਆ ਜਾਂਦੇ ਆ ਜੀ। ਤੇ ਜਿਵੇਂ ਹੁਣ ਪੈਟੀ ਸਮੋਸਾ ਇਹ ਹਰ ਰੋਜ਼ ਲੱਗਦਾ ਜੀ।
ਜੀ ਬੀਬੀ ਆ ਜਾਓ, ਇੱਕ ਆਪਾਂ ਇਹਦੀ ਆਈਟਮ ਬਹਿੰਦੇ ਆ। ਇੱਕ ਐਂ ਦੱਸੋ ਵੀ ਕਈ ਵਾਰ ਤੁਹਾਡੇ 'ਚ ਇੱਕ ਦੂਜੇ ਈਰਖਾ ਨਹੀਂ ਹੁੰਦੀ ਵੀ ਤੂੰ ਕੰਮ ਘੱਟ ਕਰਦੀ ਐ, ਮੈਂ ਵੱਧ ਕਰਦੀ ਐ, ਮੈਂ ਪਹਿਲਾਂ ਆਈ ਸੀ, ਤੂੰ ਲੇਟ ਆਈ ਐ, ਇਹੋ ਜਿਹਾ ਕੁਛ ਨਹੀਂ ਗਾ?
ਇਹ ਕੁਛ ਤਾਂ ਹੁੰਦਾ ਬਈ, ਇਹ ਤਾਂ ਜ਼ਰੂਰੀ ਹੈ। ਭਾਂਡੇ ਤਾਂ ਦੇਖੋ ਆਪਦੇ ਘਰ ਦੇ ਬਹੁਤ ਖੜਕਦੇ ਹੁੰਦੇ ਤੇ ਅਸੀਂ ਤਾਂ ਦੂਰ ਦੂਰ ਦੀਆਂ ਹੈ ਨਾ, ਭਾਂਡੇ ਜ਼ਰੂਰ ਖੜਕਦੇ ਆ, ਪਰ ਖੜਕੇ ਵੀ ਲੋਟ ਆ ਜਾਂਦੇ ਆ। ਹਾਂ, ਕਿਉਂਕਿ ਮੈਂ ਇਹਨਾਂ ਤੋਂ ਵੱਡੀ ਆ ਥੋੜ੍ਹਾ ਜਿਹਾ, ਇਹਨਾਂ ਨੂੰ ਡਾਂਟਦੀ ਵੀ ਆ, ਕਹਿੰਦੀ ਵੀ ਹੁੰਦੀ ਹੈ ਵੀ ਕੀ ਗੱਲ ਭਾਈ ਤੁਸੀਂ ਵੱਡਾ ਦਿਨ ਕੀਤਾ, ਸਦੇਹਾ ਨਹੀਂ ਆਂਗਾ, ਅਸੀਂ ਹੁਣ ਹਰ ਰੋਜ਼ ਕੀ ਕਰੀਏ, ਅਸੀਂ ਸਾਫ਼ ਸਫਾਈਆਂ ਕਰਦੇ ਆ। ਇਹਨਾਂ ਗੱਲਾਂ ਦੇ ਵਿੱਚ ਥੋੜ੍ਹੀਆਂ ਗੱਲਾਂ, ਪਰ ਮੇਰਾ ਗੁੱਸਾ ਨਹੀਂ ਕਰਦੀਆਂ। ਦੂਜੇ ਦਿਨ ਨੂੰ ਉਹੋ ਜਿਹੀਆਂ ਹੋ ਜਾਂਦੀਆਂ, ਥੋੜ੍ਹੀ ਘਣੀ ਤਾਂ ਲਾਗ ਡਾਟ ਹੋ ਜਾਂਦੀ ਹੈ। ਕਦੋਂ ਵੀ ਕੋਈ ਵੀ ਮੈਂਬਰ ਹੈ, ਭਾਵੇਂ ਦੋ ਹੈ ਭਾਵੇਂ ਚਾਰ ਹੈ, ਤਾਂ ਪੰਜ ਛੇ ਹੈ ਇੱਥੇ, ਕਿਸੇ ਨਾ ਕਿਸੇ 'ਚ ਗੱਲ ਹੋ ਜਾਂਦੀ ਹੈ।
ਅੱਛਾ ਅੱਛਾ, ਜਿਹੜਾ ਕੰਮ ਤੁਸੀਂ ਕਰਦੇ ਹੋ, ਜਾਣੀ ਕਿ ਕੰਮ ਵੰਡ ਕੇ ਲੈਂਦੇ ਹੋ, ਜਿਵੇਂ ਤੁਸੀਂ ਕੋਈ ਪੈਟੀਆਂ ਦਾ ਕਰਦੇ ਹੋ, ਇੱਧਰ ਭੈਣ ਜੀ ਬਿਸਕੁਟਾਂ ਦਾ ਕਰਦੇ ਆ, ਦੂਜੀ ਭੈਣ ਜੀ ਬ੍ਰੈਡ ਬਣਾਉਂਦੇ ਆ, ਅਲੱਗ-ਅਲੱਗ ਕੰਮ ਵੰਡਿਆ ਤੇ ਜਿਹਦੇ ਲੋਟ ਆ ਗਿਆ ਉਹੀ ਕਰ ਲੈਂਦੇ ਆ?
ਹਾਂ, ਨਹੀਂ, ਅਸੀਂ ਅਸੀਂ ਰਲ ਅਸੀਂ ਰਲ ਕੇ ਕਰਦੇ ਹਾਂ, ਜਿਹਦਾ ਵੀ ਲੋਟ ਆਏ। ਜਿਵੇਂ ਹੁਣ ਤੁਸੀਂ ਮੈਨੂੰ ਕਹਿੰਦੇ ਸੱਠ ਸਾਲ ਦੀ, ਮੈਂ ਹੈਗੀ ਵੀ ਸੱਠ ਸਾਲ ਦੀ ਹੈ ਨਾ, ਪਰ ਜੇ ਆਪਾਂ ਦੇਖੀਏ ਤਾਂ ਬਾਹਰਲੇ ਦੇਸ਼ ਵਿੱਚ ਸੱਠ ਸੱਠ ਸੱਤਰ ਸੱਤਰ ਸਾਲ ਦੇ ਕਰੇਟ ਚੱਕੀ ਫਿਰਦੇ, ਬੁੜੇ ਨੇ ਰੁੜਦੇ ਫਿਰਦੇ, ਡਿੱਗਦੇ ਫਿਰਦੇ, ਪੈਂਟਾਂ ਚੜਾਈਆਂ ਹੁੰਦੀਆਂ ਤਾਂ ਹਾਂ, ਕਈ ਪਟਵਾਰੀ ਲੱਗੇ ਹੁੰਦੇ ਆ ਮਾਤੜ, ਉੱਥੇ ਜਾ ਕੇ ਆਲੂ ਪੱਟੀ ਜਾਂਦੇ ਆ। ਉਸ ਗੱਲ ਨੂੰ ਤਾਂ ਅਸੀਂ ਬਹੁਤ ਦੁੱਗਣਾ ਚੰਗੇ ਆ, ਆਪਦਾ ਕੰਮ ਕਰਦੇ ਆ, ਹਨਾ। ਤੇ ਪਰ ਮੈਂ ਇਹਨਾਂ ਤੋਂ ਵੱਡੀ ਵੀ ਐ ਤੇ ਮੈਂ ਇਹਨਾਂ ਨੂੰ ਸਾਰੀਆਂ ਸਹੂਲਤਾਂ ਦੀ ਗੱਲ ਦੱਸਦੀ ਨੇ ਵੀ ਜਿੱਧਰ ਵੀ ਅਸੀਂ ਕੰਮ ਕਰਨਾ ਹੋਵੇ ਮੇਰੇ ਆਖੇ ਲੱਗਦੀਆਂ ਤੇ ਅਸੀਂ ਇਕੱਠੀਆਂ ਹੀ ਕਰਦੀਆਂ।
ਜੀ।
ਜੇ ਮੈਂ ਬਿਸਕੁਟ ਬਣਾਉਣੀ, ਬਿਸਕੁਟ ਖਾਸ ਕਰਕੇ ਮੈਂ ਬਣਾਉਣੀ ਹੁੰਦੀ ਹੈ, ਆਟਾ ਉਹ ਕੁੜੀ ਗੁੰਨਦੀ ਹੈ, ਹਨਾ। ਦੂਜੀ ਹੈ ਜਿਹੜੀ ਸਾਡੇ ਨਾਲ ਉਹ ਸਮੋਸੇ ਸਮਾਸੇ ਦਿੰਦੀ ਹੈ ਜੇ ਕੋਈ ਆਵੇ। ਇਕੱਠਾ ਸਮਾਨ ਅਸੀਂ ਪਹਿਲਾਂ ਚਾਰਾਂ ਜਾਣੀਆਂ ਨੇ ਬਣਾ ਕੇ ਰੱਖ ਲੈਣਾ।
ਜਿਹੜਾ ਇਹ ਤੁਸੀਂ ਮਸ਼ੀਨ ਹੈ, ਇਹ ਇਹ ਕੰਪਨੀ ਵੱਲੋਂ ਤੁਹਾਨੂੰ ਦਿੱਤੀ ਗਈ ਹੈ,
ਹਾਂ, ਇਹ ਸਾਨੂੰ ਸਰਕਾਰ ਨੇ ਸਾਰਾ ਕੁਛ ਆ ਵੱਡਾ ਓਵਨ ਦੇਖ, ਇਹਦੇ ਵਿੱਚ ਬਿਸਕੁਟ, ਹਾਂ, ਇਹਦੇ ਵਿੱਚ ਬਿਸਕੁਟ ਵੇਖੋ ਅਸੀਂ ਬਣਾਉਂਦੇ ਆ, ਬਿਸਕੁਟ ਲੱਗੇ ਵੀ ਪਏ ਆ, ਅਸੀਂ ਕੱਢਣੇ ਹੁਣ, ਹਨਾ।
ਇਹ ਕਿਸ ਤਰ੍ਹਾਂ ਦਿਖਾਇਓ ਮਾੜਾ ਜਿਹਾ ਜੀ।
ਤੇ ਆਹ ਜਿਹੜੀ ਮਸ਼ੀਨ ਹੈ ਇੱਧਰ ਪਈ ਹੈ, ਇਹ ਬਿਸਕੁਟ ਬਣਾਉਣ ਵਾਲੀ ਹੈ, ਆਹ ਪਕਾਉਣ ਵਾਲੀ ਹੈ।
ਜੀ,
ਹਾਂ, ਇਹ ਪਕਾ ਕੇ ਅਸੀਂ ਫਿਰ ਬਾਹਰ ਕੱਢ ਕੇ, ਜਿਵੇਂ ਕਿ ਇਹ 'ਚ ਢਾਈ ਕਿੱਲੋ ਆਟੇ ਦੇ ਬਿਸਕੁਟ ਇੱਕ ਵਾਰੀ 'ਚ ਪੱਕ ਜਾਂਦੇ ਆ।
ਜਿਹੜੀ ਇਹਦੇ ਵਿੱਚ ਟੋਟਲ ਕਿੰਨੀ ਟਰੇ ਲੱਗਦੀ ਹੈ, ਜਿਹੜੀਆਂ ਟਰੇਆਂ ਲੱਗੀਆਂ ਤੁਹਾਡੇ?
ਅਠਾਈ ਟਰੇਆਂ, ਅਠਾਈ ਰਾਣੀ ਕੱਪੜਾ ਦੀ ਅਠਾਈ ਟਰੇਆਂ ਲੱਗੀਆਂ ਹੋਈਆਂ, ਅਠਾਈ ਟਰੇਆਂ ਦੇ ਵਿੱਚ ਢਾਈ ਕਿੱਲੋ ਆਟਾ ਲੱਗ ਜਾਂਦਾ ਇੱਕ ਵਾਰੀ। ਜਿਵੇਂ ਕਿ ਕੋਈ ਹੁਣ ਇੱਕ ਪੀਪਾ ਬਿਸਕੁਟਾਂ ਦਾ ਭਰਨਾ ਹੁੰਦਾ ਹੈ ਨਾ, ਤੇ ਇਹ ਢਾਈ ਕਿੱਲੋ ਆਟੇ ਨਾਲ ਫੁੱਲ ਭਰ ਜਾਂਦਾ, ਇੱਕ ਲਿਫਾਫਾ ਵੀ ਭਰ ਜਾਂਦਾ ਨਾਲ।
ਜੀ? ਨਹੀਂ, ਜਿਹੜਾ ਇਹ ਤੁਹਾਡਾ ਬਿਸਕੁਟ ਤੁਸੀਂ ਇਹ ਬਣਾਏ ਆ, ਇਹ ਕਿੰਨੇ ਟਾਈਮ ਟਾਈਮ ਕਿੰਨਾ ਲੈਂਦਾ, ਯਾਨੀ ਕਿ ਦਸ ਮਿੰਟ, ਵੀਹ?
ਦਸ ਮਿੰਟ ਲੈ ਕੇ ਇਹਨੇ ਸਾਨੂੰ ਬਾਜ ਦੇਣੀ ਹੈ ਮਸ਼ੀਨ ਨੇ, ਤੇ ਫਿਰ ਅਸੀਂ ਵੇਖਦੇ ਆ ਵੀ ਜੇ ਇਹਦਾ ਵਿਸਲ ਮਾਰਦੀ ਹੈ, ਜਦੋਂ ਦੇਖਦੇ ਵੀ ਕੱਚੇ ਹੋਣ ਤਾਂ ਦੋ ਮਿੰਟ ਹੋਰ ਲਵਾ ਲੈਣੇ, ਜੇ ਪੱਕੇ ਹੋਣ ਤਾਂ ਅਸੀਂ ਬਾਹਰ ਕੱਢ ਲੈਣੇ।
ਅੱਛਾ, ਜਿਹੜਾ ਜਿਹੜਾ ਓਵਨ ਹੈ ਤੁਹਾਡਾ ਇਹ ਬਣਿਆ ਹੋਇਆ, ਇਹਦੇ ਵਿੱਚ ਇਕੱਲੇ ਬ੍ਰੈਡ ਹੀ ਦੂਜਾ ਬਿਸਕੁਟ ਹੀ ਬਣਦੇ ਆ ਜਾਂ ਕਿ ਇਹਦੇ ਵਿੱਚ ਕੁਝ ਹੋਰ ਚੀਜ਼ਾਂ ਵੀ ਬਣਦੀਆਂ?
ਸਿਰਫ ਦਸ ਮਿੰਟ। ਨਹੀਂ, ਪੈਟੀ ਵੀ ਇਹਦੇ ਵਿੱਚ ਬਣਦੀ ਹੈ, ਪੈਟੀ ਬਣਦੀ ਹੈ ਇਹਦੇ ਵਿੱਚ।
ਅੱਛਾ
ਜੇ ਆਪਾਂ ਕੱਚਾ ਬ੍ਰੈਡ ਬਣਾਈਏ ਉਹ ਵੀ ਬਣਦਾ ਹੈਗਾ, ਡਬਲ ਰੋਟੀ ਬਣਦੀ ਹੈ ਤੇ ਹੋਰ ਕਈ ਚੀਜ਼ਾਂ ਇਹਦੇ ਵਿੱਚ ਬਣਦੀਆਂ, ਪੀਜ਼ਾ ਪੂਜਾ ਬਣਦਾ, ਸਾਰਾ ਕੁਛ ਇਹ 'ਚ।
ਅੱਛਾ,
ਹਾਂ, ਬਿਸਕੁਟ ਇਕੱਲੇ ਬਿਸਕੁਟ ਨਹੀਂ, ਸਾਰਾ ਕੁਛ ਬਣਦਾ।
ਜਿਵੇਂ ਬਾਬੇ ਦਾ ਰੋਟ ਕਹਿੰਦੇ ਆ ਵੀ ਉਹ।
ਹਾਂ, ਉਹ ਵੀ ਇਹਦੇ 'ਚ ਬਣਦਾ, ਰੋਟ ਵੀ ਇਹਦੇ 'ਚ ਬਣਦਾ।
ਇੱਕ ਸਾਨੂੰ ਇਹ ਦੱਸੋ, ਜਿਹੜੀਆਂ ਸਾਡੀਆਂ ਮਾਤਾ ਬਜ਼ੁਰਗ ਹੁਣ
ਆਹ ਦੇਖੋ ਕਿੰਨੇ ਸੋਹਣੇ ਬਿਸਕੁਟ ਹੈ, ਤੁਸੀਂ ਦੇਖੋ ਕਿੰਨੇ ਵਧੀਆ ਟੁੱਟਦੇ ਆ, ਲੈ ਬਹੁਤ ਸੋਹਣੇ ਬਿਸਕੁਟ ਹੈ ਹਨਾ ਬਣੇ ਵੇ।
ਜੀ ਜੀ
ਤੇ ਇਹ ਬਿਸਕੁਟਾਂ ਸਾਡੇ ਚੰਗੇ ਬਿਸਕੁਟ ਕਰਕੇ ਸਾਡੇ ਕੋਲ ਦੂਰੋਂ ਦੂਰੋਂ ਭਗਤੇ ਦੇ ਵਿੱਚ ਬਹੁਤ ਜਾਣੇ ਕੱਢਦੇ ਆ ਹਨਾ ਕਿ ਅੱਜ ਮੁੰਡਾ ਸਾਥੋਂ ਕਢਾਉਣ ਆਇਆ ਸੀਗਾ।
ਨਹੀਂ, ਇੱਕ ਐਂ ਦੱਸੋ ਸਾਨੂੰ, ਇੱਕ ਐਂ ਦੱਸੋ, ਜਿਹੜੇ ਆਮ ਤੌਰ ਤੇ ਅਸੀਂ ਬਿਸਕੁਟ ਲੈਣੇ ਨਾ ਮਾਰਕੀਟ ਦੇ ਵਿੱਚੋਂ ਲੈਣੇ, ਬੇਕਰੀ ਤੋਂ ਲੈਣੇ ਆ, ਉਹਨਾਂ ਦੇ ਵਿੱਚ ਕਹਿੰਦੇ ਵੀ ਦੁੱਧ ਨਹੀਂ ਪਾਇਆ ਹੁੰਦਾ, ਦੁੱਧ ਨਹੀਂ ਪਾਇਆ ਹੁੰਦਾ, ਜਾਣੀ ਕਿ ਇਕੱਲੇ ਪਾਣੀ 'ਚ ਆਟਾ ਗੁੰਨਿਆ ਹੁੰਦਾ।
ਹਾਂ, ਨਹੀਂ ਪਾਉਂਦੇ।
ਕੀ ਜਿਹੜੇ ਤੁਹਾਡੇ ਬਿਸਕੁਟ ਆ, ਇਹ ਦੁੱਧ ਦੇ ਵਿੱਚ ਗੁੰਨਦੇ ਤੁਸੀਂ?
ਇਹ ਸਾਡਾ ਅਸੀਂ ਦੁੱਧ ਦੇ ਵਿੱਚ ਗੁੰਨਦੇ, ਬਾਕੀ ਤੁਸੀਂ ਖਾ ਕੇ ਦੇਖੋ ਵੀ ਇਹਦੇ ਟੇਸਟ ਦਾ ਕਿੰਨਾ ਫਰਕ ਹੋਊ। ਸਾਡਾ ਸਾਰਾ ਸਮਾਨ ਪੂਰੇ ਦਾ ਪੂਰਾ ਪਾਇਆ ਵਾ ਹੁੰਦਾ। ਹਾਂ, ਅਸੀਂ ਕਿਸੇ ਗੱਲ ਦੀ ਮਿਲਾਵਟ ਨਹੀਂ ਕਰਦੇ, ਕਿਉਂਕਿ ਸਾਡੇ ਤਾਂ ਸਿਰ ਤੇ ਖੜੇ ਰਹਿੰਦੇ ਆ ਜਿਹੜੇ ਅਫਸਰ ਹੈ ਨਾ। ਇੱਕ ਵੀ ਚੀਜ਼ ਕੋਈ ਨੁਕਸ ਹੋ ਜਾਏ ਤਾਂ ਸਾਨੂੰ ਉਹਦੀ ਉਹਨਾਂ ਨੇ ਫੋਨ ਕਰ ਦੇਣਾ ਵੀ ਆਹ ਗੱਲ ਐਂ ਹੋ ਗਈ। ਹਾਂ, ਇਹ ਸਮਾਨ ਸਾਨੂੰ ਉਹਨਾਂ ਨੇ ਦਿੱਤਾ, ਸਾਰਾ ਕੁਝ ਉਹਨਾਂ ਦਾ, ਪਰ ਉਹਨਾਂ ਨੇ ਸਾਡੇ ਕੋਲੇ ਪੰਦਰਾਂ ਦਿਨਾਂ ਤੋਂ ਗੇੜਾ ਮਾਰਨਾ, ਲੈਣਾ ਸਾਥੋਂ ਕੁਝ ਵੀ ਨਹੀਂ, ਪਰ ਪੂਰੀ ਸਾਡੇ ਤੇ ਟਰਾਈ ਰੱਖਦੇ। ਹਾਂ,
ਇੱਕ ਸਾਨੂੰ ਐਂ ਦੱਸੋ, ਕਈ ਵਾਰ ਅਗਲਾ ਕਹਿੰਦਾ ਵੀ ਮੈਂ ਆਪ ਦਾ ਸਮਾਨ ਲਿਆ ਕੇ ਬਿਸਕੁਟ ਬਣਾਉਣੇ ਆ ਜਾਂ ਆਪ ਦਾ ਸਮਾਨ ਲਿਆ ਕੇ ਪੈਟੀਆਂ ਬਣਾਉਣੀਆਂ, ਕੋਈ ਉਹੋ ਜਿਹਾ ਵੀ ਕੰਮ ਬਣਾ ਦਿੰਦੇ ਤੁਸੀਂ?
ਉਹੀ ਬਣਾਉਣੇ ਅਸੀਂ ਤਾਂ ਵਾਲੇ ਆਪਦੇ ਤਾਂ ਅਸੀਂ ਉਨੇ ਕੁ ਬਣਾਉਣੇ ਜਿੰਨੇ ਅਸੀਂ ਵੇਚਣੇ ਹੁੰਦੇ ਆ, ਵੀ ਜਿਵੇਂ ਦੋ ਚਾਰ ਕਿਲੋ ਆਟੇ ਦੇ ਕੱਢ ਕੇ ਰੱਖ ਲੈਂਦੇ, ਬਾਹਲੇ ਨਹੀਂ ਕੱਢਦੇ, ਕਿਉਂਕਿ ਅਸੀਂ ਫਿਰ ਵੀ ਸਾਡੇ ਕੋਲੋਂ ਦਸ ਦਸ ਕਿਲੋ ਆਟੇ ਦੇ ਬਿਸਕੁਟ ਜਿਨ੍ਹਾਂ ਦੇ ਕਈ ਕੁੜੀਆਂ ਉਹ ਕਢਵਾ ਕੇ ਲੈ ਕੇ ਜਾਂਦੇ ਆ। ਖਾਸ ਕਰਕੇ ਅਸੀਂ ਉਵੇਂ ਕੱਢਦੇ ਹਾਂ ਬਿਸਕੁਟ। ਅਗਲੇ ਦਾ ਸਾਰਾ ਮਟੀਰੀਅਲ ਹੁੰਦਾ ਹੈਗਾ, ਸਮਾਨ ਅਗਲੇ ਦਾ ਹੁੰਦਾ, ਕੱਢਣੇ ਅਸੀਂ ਹੁੰਦੇ।
ਉਹਦੀ ਲੇਬਰ ਕੀ ਲੈਂਦੇ ਫਿਰ?
ਲੇਬਰ ਅਸੀਂ ਲੈਂਦੇ ਡੇਢ ਸੌ ਰੁਪਈਆ ਦੋ ਕਿਲੋ ਆਟੇ ਦਾ, ਪਝੱਤਰ ਕਿਲੋ ਦੇ।
ਇਹ ਤੁਹਾਡਾ ਰੇਟ ਜਾਣੀ ਕਿ ਉਹਨਾਂ ਨਾਲੋਂ ਸਹੀ ਆ, ਜਿਹੜੇ ਬਾਜ਼ਾਰ ਦੇ ਵਿੱਚ ਉਹਨਾਂ ਦਾ ਕਢਾਈ ਜ਼ਿਆਦੇ ਹੈ, ਜਾਣੀ ਕਿ ਉਹਨਾਂ ਦਾ ਬਿਸਕੁਟ ਵੀ ਜਿਹੜਾ ਤੁਸੀਂ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਪਾਣੀ 'ਚ ਆਟੇ 'ਚ ਗੁੰਨਿਆ ਹੁੰਦਾ, ਤੁਹਾਡਾ ਜਾਣੀ ਕਿ ਦੁੱਧ 'ਚ। ਹੋਰ ਕਿਹੜੇ ਕਿਹੜੇ ਆਪਣਾ ਬਣਾਉਣੇ ਦਿਖਾਓ ਮਾਤਾ ਜੀ, ਆ ਜਾਓ ਆਪਾਂ ਵੇਖੀਏ। ਜਿਹੜੀ ਆ ਪੈਟੀ ਆ ਤੁਹਾਡੀ, ਅੱਛਾ ਇੱਧਰ ਪੈਟੀ ਵੀ ਪਈ ਹੈ ਤੁਹਾਡੀ, ਹੈ ਨਾ?
ਹਾਂ, ਆਹ ਪੈਟੀ ਬਣੀ ਵੀ ਸਾਡੀ, ਬਹੁਤ ਵਧੀਆ ਪੈਟੀ ਹੈ। ਇਹ ਵੇਖੋ, ਪੈਟੀ ਨੂੰ ਨਾ ਕਦੇ ਵਾਸਤੇ ਆਮ ਹਲਵਾਈ ਬਣਾ ਨਹੀਂ ਸਕਦਾ, ਬੇਸ਼ੱਕ ਦੀ ਸੱਤ ਪਕਵਾਨ ਪਕਾਉਂਦਾ ਹੋਵੇ। ਇਹ ਜੇ ਆਪਾਂ ਸਿੱਖ ਕੇ ਆਵਾਂਗੇ ਪੈਟੀ ਫੇਰ ਬਣਦੀ ਹੈ। ਬਹੁਤ ਵਧੀਆ ਸਾਡੀ ਪੈਟੀ, ਵੇਖੋ ਅੱਡੋ ਅੱਡ ਇਹਦੀਆਂ ਹੈਗੀਆਂ ਪਰਤਾਂ ਉੱਠੀਆਂ ਵੀਆਂ।
ਨਹੀਂ, ਇੱਕ ਮੈਨੂੰ ਦੱਸੋ ਵੀ ਜਿਹੜਾ ਤੁਸੀਂ ਹਲਵਾਈ ਕਹਿੰਦੇ ਆ, ਹਲਵਾਈ ਕਿਉਂ ਨਹੀਂ ਬਣਾ ਸਕਦਾ, ਕਾਰਨ?
ਨਹੀਂ, ਹਲਵਾਈ ਨਹੀਂ ਇਹਨੂੰ ਬਣਾ ਸਕਦਾ। ਇਹ ਜਿਹੜਾ ਕੋਈ ਇਹੀ ਕੰਮ ਸਿੱਖਦਾ ਨਾ ਮਸ਼ੀਨ ਵਾਲਾ, ਵੀ ਜਿਵੇਂ ਅਸੀਂ ਓਵਨ ਦੇ ਵਿੱਚ ਚੀਜ਼ਾਂ ਬਣਾ, ਉਹ ਬਣਾ ਸਕਦਾ, ਹਲਵਾਈ ਕਦੇ ਵਾਸਤੇ ਨਹੀਂ ਬਣਾਊਗਾ ਇਹਨੂੰ। ਹਾਂ, ਬੇਸ਼ੱਕ ਦੀ ਤੁਸੀਂ ਪੁੱਛ ਕੇ ਦੇਖੋ ਵੀ ਪੈਟੀ ਬਣਾ ਲੇਗਾ, ਜਮਾਂ ਨਹੀਂ ਬਣਾਉਣ ਜਾਣਦੇ।
ਇਹ ਪੈਟੀ ਕਿੰਨੇ ਪੈਸਿਆਂ ਦੀ ਤੁਸੀਂ?
ਇਹ ਪੈਟੀ ਘੱਟੋ ਘੱਟ ਢਾਈ ਘੰਟਿਆਂ 'ਚ ਤਿਆਰ ਹੁੰਦੀ ਹੈ। ਪਹਿਲਾਂ ਅਸੀਂ ਇਹਨੂੰ ਆਟੇ ਨੂੰ ਗੁੰਨਦੇ ਹਾਂ ਕਈ ਚੀਜ਼ਾਂ ਪਾ ਕੇ, ਫਿਰ ਅਸੀਂ ਇਸ ਨੂੰ ਆਟੇ ਨੂੰ ਇੱਕ ਕਿੱਲੋ ਨੂੰ ਚਾਰ ਸੌ ਗ੍ਰਾਮ ਘਿਓ ਲਾਉਂਦੇ ਹਾਂ, ਛੋਟੀ ਜਿਹੀ ਰੋਟੀ ਵੇਲ ਕੇ। ਫਿਰ ਅਸੀਂ ਦੂਰੀ ਵਾਰ ਵੇਲਦੇ, ਫਿਰ ਤੀਹਰੀ ਵਾਰ ਵੇਲਦੇ, ਚੌਥੀ ਵਾਰ ਅਸੀਂ ਇਸ ਨੂੰ ਫਿਰ ਵੇਲ ਕੇ ਕੱਟ ਕੇ ਅੱਡੋ ਅੱਡ ਫਿਰ ਆਲੂ ਭਰਦੇ ਹਾਂ, ਫਿਰ ਇਹ ਬਣਦੀ।
ਇਹ ਪੈਟੀ ਇਹ ਪੈਟੀ ਤੁਹਾਡੀ ਕਿੰਨੀ ਕੁ ਲੱਗ ਜਾਂਦੀ ਹੈ ਗਿਣਤੀ ਮੁਤਾਬਕ?
ਹਾਂ, ਪੈਟੀ ਸਾਡੀ ਲੱਗ ਜਾਂਦੀ ਬਈ ਸੌ ਸੌ ਪੈਟੀ ਵਾਂਗੂ ਲੱਗ ਜਾਂਦੀ। ਕਈ ਵਾਰੀ ਹੁਣ ਜਿਵੇਂ ਵੀਹ ਵੀਹ ਦਸ ਦਸ, ਜਿਵੇਂ ਸਾਡੇ ਗੁਰਦੁਆਰੇ ਕੰਮ ਕਰਦੇ ਆ, ਉਹ ਵੀਹ ਵੀਹ ਤੀਹ ਵੀਹ ਇਕੱਠੀਆਂ ਲੈ ਜਾਂਦੇ ਆ, ਹਨਾ। ਤੇ ਨਹੀਂ ਕੋਈ ਚਾਰ ਵਾਲਾ ਆ ਗਿਆ, ਕੋਈ ਪੰਜ ਵਾਲਾ, ਕੋਈ ਅੱਠ ਵਾਲਾ, ਇਸ ਤਰ੍ਹਾਂ ਵਿਕੀ ਜਾਂਦਾ।
ਜੀ।
ਹਾਂ, ਪੈਟੀ ਬਹੁਤ ਵਿਕ ਜਾਂਦੀ ਹੈ, ਸਮੋਸਾ ਵਿਕਦਾ। ਇੱਧਰ ਸਾਡਾ ਦੂਸਰਾ ਸਮਾਨ ਹੈਗਾ।
ਜਿਹੜਾ ਤੁਸੀਂ ਇੱਕ ਆ ਆ ਬਿਸਕੁਟ ਬਣਾਏ ਆ, ਇਹ ਵੀ ਤੁਹਾਡੇ ਆਪਦੇ ਬਣੇ ਹੋਏ ਆ?
ਇਹ ਸਾਡੇ ਆਪਦੇ ਬਣੇ ਵੇ, ਇਹ ਬਦਾਮਾਂ ਵਾਲੇ ਬਿਸਕੁਟ ਹੈ, ਦੇਖੋ ਹਨਾ, ਆਵੇ ਬਦਾਮ ਲੱਗੇ ਵੇ ਉੱਤੇ, ਇਹ ਵੇਲ ਕੇ ਬਣਾਏ ਵੇ ਆ। ਆਹ ਜਿਹੜੇ ਕੋਕੋਨਟ ਵਾਲੇ, ਇਹਦੇ ਵਿੱਚ ਦੂਜਾ ਸਮਾਨ ਪਾਉਂਦੇ ਆ, ਹੋਰ ਚੀਜ਼ਾਂ ਅੱਡੋ ਅੱਡ ਅਲੱਗ ਅਲੱਗ ਪੈਂਦੀਆਂ ਹਨਾ। ਤੇ ਜਿਹੜੇ ਸਾਡੇ ਉਹ ਪੀਪਾ ਬਿਸਕੁਟ ਵੱਜਦੇ ਆ, ਉਹ ਤੁਹਾਨੂੰ ਟਰੇ ਲਿਆ ਕੇ ਮੈਂ ਦਿਖਾਈ ਹੈ ਨਾ ਇੱਥੇ, ਉਹ ਬਿਸਕੁਟਾਂ ਦੇ ਵਿੱਚ ਕੱਲਾ ਆਟਾ, ਘਿਓ ਤੇ ਬਸ ਉਹ 'ਚ ਖੰਡ ਤੇ ਦੁੱਧ, ਚਾਰ ਚੀਜ਼ਾਂ ਦੇ ਬਣਦੇ। ਇਹਨਾਂ ਵਿੱਚ ਅਲੱਗ-ਅਲੱਗ ਚੀਜ਼ਾਂ ਪੈਂਦੀਆਂ ਜਿਹੜੀਆਂ ਅਸੀਂ ਵੀ ਪਾਉਂਦੇ ਆ ਹੋਰ ਵੀ।
ਇੱਕ ਸਾਨੂੰ ਇਹ ਦੱਸੋ, ਜਿਹੜੇ ਤੁਸੀਂ ਆ ਬਿਸਕੁਟ ਬਣਾ ਰਹੇ ਆ, ਆਮ ਤੌਰ ਤੇ ਅਸੀਂ ਜਿਹੜੇ ਬਿਸਕੁਟ ਵੇਹਨੇ ਹੁੰਨੇ ਆ, ਉਹਨਾਂ ਦੇ ਉੱਪਰ ਨਾ ਇਹ ਗਿਰੀਆਂ ਹੁੰਦੀਆਂ, ਗਿਰੀਆਂ ਕੁੱਟ ਕੇ ਜਾਣੀ ਕਿ ਮੂੰਗਫਲੀ ਦੀਆਂ ਲਾਈਆਂ ਹੁੰਦੀਆਂ, ਵਿਖਾਵੇ ਦੇ ਵਿੱਚ ਹੁੰਦਾ ਵੀ ਇਹ ਬਦਾਮ ਲੱਗੇ ਆ, ਉਹ ਬਦਾਮ ਨਹੀਂ ਲੱਗੇ ਹੁੰਦੇ। ਕੀ ਇਹ ਤੁਸੀਂ ਤਾਂ ਨਹੀਂ ਉਦਾਂ ਦੇ ਕਰਦੇ ਵੀ ਗਿਰੀਆਂ ਉੱਤੇ ਕੁੱਟ ਕੇ?
ਬਿਲਕੁਲ ਜਮਾਂ ਸਹੀ ਹੈ, ਸਾਡੇ ਬਦਾਮ ਹੈ। ਤੁਹਾਨੂੰ ਦੱਸਿਆ ਸੀ, ਸਾਡੇ ਉੱਤੋਂ ਦੀ ਸਾਰ ਆਉਂਦੇ ਆ, ਸਾਨੂੰ ਇਹੋ ਜਿਹਾ ਕੰਮ ਨਹੀਂ ਕਰਨ ਦਿੰਦੇ। ਨਹੀਂ ਕਿਤੇ ਅਸੀਂ ਵੀ ਕਰ ਹੀ ਸਕਦੀਆਂ ਸੀ ਵੀ ਮੂੰਗਫਲੀ ਨੂੰ ਕੁੱਟ ਕੇ ਅਸੀਂ ਵੀ ਲਾ ਸਕਦੇ, ਪਰ ਸਾਡੇ ਬਦਾਮ ਹੁੰਦੇ ਆ।
ਨਹੀਂ, ਕਦੇ ਕਦੇ ਤੁਹਾਡਾ ਜੀ ਕਰਦਾ ਵੀ ਥੋੜਾ ਕਦੇ ਮਿਲਾਵਟੀ ਸਮਾਨ ਬਣਾ ਲਈਏ?
ਨਾ ਜੀ ਨਹੀਂ, ਅਸੀਂ ਪਾ ਹੀ ਨਹੀਂ ਸਕਦੇ ਜੀ, ਨਾ ਹੀ ਪਾ ਸਕਦੇ, ਨਾ ਹੀ ਅਸੀਂ ਪਾਈ ਹੈ ਜੀ। ਇਹ ਕੰਮ ਤਾਂ ਅਸੀਂ ਕਰਨਾ ਹੀ ਨਹੀਂ ਜੀ।
ਜੀ।
ਹਾਂਜੀ, ਸਾਡਾ ਤਾਂ ਇਹ ਨਹੀਂ ਪਤਾ ਜੀ, ਹੁਣ ਜਿਵੇਂ ਡੱਬੇ ਭਰੇ ਪਏ ਆ, ਅੱਜ ਹੁਣ ਤਿੰਨ ਦਿਨ ਹੋ ਗਏ ਬਣਿਆ ਨੂੰ, ਇਹ ਨਹੀਂ ਪਤਾ ਜਦੋਂ ਬਣਾ ਲਏ, ਉਹ ਬਿਨਾਂ ਦੱਸੇ ਪੁੱਛੇ ਤੋਂ ਵੀ ਆ ਸਕਦੇ ਆ ਜੀ।
ਜਿਹੜਾ ਅੱਛਾ।
ਹਾਂਜੀ, ਸਾਡੀ ਚੈਕਿੰਗ ਪੰਦਰਾਂ ਦਿਨਾਂ ਤੋਂ ਹੁੰਦੀ ਹੀ ਰਹਿੰਦੀ ਹੈ ਜੀ। ਅਸੀਂ ਕੋਈ ਮਿਲਾਵਟ ਵਾਲੀ ਚੀਜ਼ ਕੋਈ ਨਹੀਂ ਇਹ 'ਚ ਪਾ ਨਹੀਂ ਸਕਦੇ ਜੀ। ਸਮਾਨ ਸਾਡਾ ਸਾਰਾ ਇੱਕ ਨੰਬਰ ਹੋਊਗਾ ਜੀ।
ਨਹੀਂ, ਸਮਾਨ ਤਾਂ ਤੁਹਾਡਾ ਅਸੀਂ ਵੇਖ ਲਿਆ, ਬਿਲਕੁਲ ਇੱਕ ਨੰਬਰ ਹੈ। ਜਾਂ ਆਮ ਤੌਰ ਤੇ ਜਿਹੜਾ ਸਮੋਸਾ ਤੁਹਾਡਾ ਬਹੁਤ ਵਧੀਆ ਬਣਿਆ ਹੋਇਆ ਸਮੋਸਾ, ਜਿਵੇਂ ਮਾਤਾ ਜੀ ਆਪਾਂ ਗੱਲ ਕਰਦੇ ਹਾਂ ਵੀ ਆਹ ਹੋਟਲਾਂ ਦੇ ਉੱਤੇ ਸਮੋਸੇ ਵੱਧ ਜਾਂਦੇ ਆ, ਸਮੋਸੇ ਹੋਟਲਾਂ ਦੇ ਵੱਧ ਜਾਂਦੇ ਆ ਤੇ ਉਹ ਦੂਜੇ ਦਿਨ ਜਾਣੀ ਕਿ ਫਰਿੱਜ 'ਚ ਰੱਖ ਦਿੰਦੇ ਆ, ਉਹ ਫੇਰ ਤਲ ਦਿੰਦੇ ਆ। ਤੁਹਾਡੇ ਤਾਂ ਨਹੀਂ ਇਦਾਂ ਦਾ ਕੰਮ ਕੋਈ?
ਨਹੀਂ ਜੀ, ਅਸੀਂ ਬਣਾਉਣੀ ਓਨੇ ਕੁ ਹੁੰਦੇ ਆ ਜੀ। ਅਸੀਂ ਆਟਾ ਗੁੰਨ ਕੇ ਰੱਖ ਲੈਂਦੇ ਹਾਂ ਅਤੇ ਆਪਦਾ ਮਸਾਲਾ ਤਿਆਰ ਕਰਕੇ ਰੱਖ ਲੈਂਦੇ ਹਾਂ। ਅਸੀਂ ਬਸ ਓਨੇ ਕੁ ਬਣਾਉਣੇ, ਸਾਨੂੰ ਪਤਾ ਹੁੰਦਾ ਵੀ ਇੰਨੇ ਕੁ ਲੱਗ ਜਾਣਗੇ। ਅਤੇ ਜੇ ਬਸ ਅਸੀਂ ਦੋ ਦਸ ਮਿੰਟ ਬਹਾ ਲੈਂਦੇ ਹੁੰਦੇ ਹਾਂ ਗਾਹਕ ਨੂੰ, ਜੇ ਜ਼ਿਆਦਾ ਲੈਣੇ ਅਸੀਂ ਚਾਰ ਪੰਜ ਜਣੇ ਹੈਗੇ ਹਾਂ, ਅਸੀਂ ਮਿੰਟੋ ਮਿੰਟ ਹੀ ਬਣਾ ਦੇਣੇ ਹੁੰਦੇ ਆ ਜੀ।
ਨਹੀਂ ਨਹੀਂ, ਮੈਂ ਗੱਲ ਇਹ ਕਰਦਾ ਵੀ ਜਿਹੜਾ ਸਮੋਸਾ ਵੱਧ ਜਾਂਦਾ, ਕਈ ਵਾਰ ਸਮੋਸਾ ਵੱਧ ਗਿਆ, ਦੋ ਵੱਧ ਗਏ, ਬ੍ਰੈਡ ਵੱਧ ਗਏ, ਕੀ ਉਹ ਤੁਸੀਂ ਵਾਪਸ ਜਿਹੜੇ ਆਦੇ ਮੈਂਬਰ ਆ ਘਰਾਂ ਨੂੰ ਲੈ ਜਾਂਦੇ ਆ ਜਾਂ ਉਹ ਫਰਿੱਜ 'ਚ ਰੱਖਦੇ ਨੇ, ਦੂਜੇ ਦਿਨ ਫਿਰ ਜਾਣੀ ਕਿ ਕਸਟਮਰ ਨੂੰ ਦੇ ਦਿੰਦੇ?
ਨਹੀਂ, ਅਸੀਂ ਦੂਜੇ ਦਿਨ ਨਹੀਂ ਦਿੰਦੇ ਗੇ। ਅਸੀਂ ਐਵੇਂ ਕਰਦੇ ਹਾਂ, ਘਰਾਂ ਨੂੰ ਜ਼ਰੂਰ ਲੈ ਜਾਂਦੇ ਵੀ ਜਿਹੜੇ ਵਧੀਆ ਚੱਲ ਵੀ ਅੱਜ ਘਰਾਂ ਨੂੰ ਲੈ ਜਾਓ ਹਨਾ, ਉਹਨੂੰ ਫਰਾਈ ਕਰਕੇ ਘਰਾਂ ਨੂੰ ਲੈ ਜਾਂਦੇ ਹਾਂ, ਪਰ ਅਸੀਂ ਦੂਜੇ ਦਿਨ ਨਹੀਂ ਕਦੇ ਕਿਸੇ ਨੂੰ ਦਿੱਤੇ। ਉਦੋਂ ਹੀ ਲਾਂਭਾ ਆ ਜਾਂਦਾ ਜੇ ਦੇ ਵੀ ਦੇ ਅੱਗੇ ਕਿਤੇ ਦਿੱਤਾ ਵੀ ਇੱਕ ਦੋ ਵਾਰੀ, ਪਰ ਲਾਂਭਾ ਆ ਜਾਂਦਾ ਹੈਗਾ।
ਨਹੀਂ ਨਹੀਂ, ਇੱਕ ਗੱਲ, ਜਵਾਕਾਂ ਨੂੰ ਮੌਜ ਲੱਗੀ ਹੈ ਘਰੇ ਪੂਰੀ?
ਹਾਂ, ਜਵਾਕਾਂ ਨੂੰ ਤਾਂ ਪੂਰੀ ਮੌਜ ਆ ਫਿਰ ਹੁਣ ਜੇ ਖਾਈ ਜਾਂਦੇ ਆ ਨਾ, ਜਵਾਕਾਂ ਨੂੰ ਤਾਂ ਮੌਜ ਆ ਬਈ।
ਨਹੀਂ, ਜਵਾਕ ਤਾਂ ਕਹਿੰਦੇ ਹੋਣਗੇ ਵੀ ਦਾਦੀ ਅੱਜ ਸਮੋਸੇ ਵਧੇ ਨਹੀਂ ਫਿਰ ਜਾਂ ਬ੍ਰੈਡ ਵਧੇ ਨਹੀਂ ਗੇ।
ਨਹੀਂ, ਉਹਨਾਂ ਦਾ ਉਹ ਨੱਕ ਵੀ ਮੁੜਿਆ ਵਾ ਨਾ ਫਿਰ, ਐਡੀ ਨੀ ਗੱਲ ਵੀ ਜ਼ਰੂਰੀ ਹੈ, ਐਂ ਤਾਂ ਮਨ ਵੀ ਮੁੜਿਆ ਵਾ, ਕਿਉਂਕਿ ਹਰ ਰੋਜ਼ ਉਹ ਖਾਂਦੇ ਰਹਿੰਦੇ, ਜੇ ਨਾ ਵੀ ਘਰੇ ਜਾਣਗੇ ਮੁੜ ਕੇ ਇੱਥੇ ਵੀ ਆ ਕੇ ਖਾ ਜਾਂਦੇ ਜੇ ਉਹਨਾਂ ਮਨ ਹੋਵੇ ਤਾਂ।
ਅੱਛਾ ਅੱਛਾ।
ਹਾਂ, ਉਹ ਇੱਥੇ ਵੀ ਆ ਕੇ ਖਾ ਜਾਂਦੇ।
ਨਹੀਂ, ਜਿਹੜਾ ਕੋਈ ਹੁਣ ਜਿਵੇਂ ਤੁਹਾਡੇ ਜਵਾਕ ਆ, ਤੁਸੀਂ ਗਰੁੱਪ ਦੇ ਮੈਂਬਰ ਹੋ, ਤੁਹਾਡਾ ਜਵਾਕ ਕੋਈ ਖਾਣ ਆ ਗਿਆ ਫਰਜ਼ ਕਰ ਲਓ, ਉਹਨੇ ਕਹਿਣਾ ਮੰਮੀ ਮੈਂ ਤਾਂ ਬ੍ਰੈਡ ਖਾ ਕੇ ਜਾਣਾ, ਕੀ ਤੁਹਾਡੇ ਖਾਤੇ 'ਚ ਪੈਸੇ ਪਾ ਦਿੱਤੇ ਜਾਂਦੇ ਆ ਵੀ ਤੁਹਾਡਾ ਜਵਾਕ ਖਾ ਗਿਆ?
ਅਸੀਂ ਐਂ ਨਹੀਂ ਬ੍ਰੈਡ ਦਿੰਦੇ ਜਵਾਕਾਂ ਨੂੰ, ਐਂ ਨਹੀਂ ਦਿੰਦੇ ਵੀ ਮੁਫਤ ਖਵਾ ਦਿਆਂਗੇ, ਅਸੀਂ ਪੈਸੇ ਲੈ ਕੇ ਖਵਾਉਂਦੇ ਹਾਂ। ਬੇਸ਼ੱਕ ਸਾਡਾ ਆਪਦਾ ਹੀ ਕੰਮ ਹੈ, ਸਾਡਾ ਸਾਂਝਾ ਕੰਮ ਹੈ। ਹਾਂ ਹਾਂ, ਅਸੀਂ ਘਰੇ ਚੀਜ਼ ਲੈ ਕੇ ਜਾਣੀ, ਪੈਸਿਆਂ ਦੀ ਲੈ ਕੇ ਜਾਣੀ ਹੈ।
ਜਿਵੇਂ ਕਹਾਵਤ ਆ, ਲਿਹਾਜ਼ ਅੱਡ ਤੇ ਦੁਕਾਨਦਾਰੀ ਅੱਡ।
ਦੁਕਾਨਦਾਰੀ ਅੱਡ, ਅਸੀਂ ਪੈਸਿਆਂ ਦੀ ਚੀਜ਼ ਦਿੰਦੇ ਹਾਂ।
ਨਹੀਂ, ਠੀਕ ਹੈ, ਸਹੀ ਗੱਲ
ਹਾਂ, ਕਦੋਂ ਵੀ ਕੋਈ ਵੀ ਮੈਂਬਰ ਸਾਡੇ ਚੋਂ ਲੈ ਕੇ ਜਾਵੇ, ਆਪਦੇ ਓਨੇ ਪੈਸੇ ਦੇ ਕੇ ਜਾਊਗਾ।
ਠੀਕ ਹੈ।
ਜਾਣੀ ਕਿ ਉਹ ਦੂਜਿਆਂ ਨਾਲੋਂ ਘੱਟ ਲਾ ਲੈਂਦੇ ਦਸ ਕੁ ਰੁਪਈਏ।
ਆਪਦਾ ਅੱਛਾ,
ਸਮੋਸੇ ਲਏ ਆ, ਅਸੀਂ ਦਸ ਰੁਪਈਆਂ ਦਾ ਲਾ ਲੈਂਦੇ, ਬਾਕੀ ਅਸੀਂ ਬਾਰਾਂ ਦੇ ਦਿੰਦੇ ਹਾਂ। ਇੰਨੀ ਕੁ ਲਿਹਾਜ਼ ਰੱਖਦੇ, ਬਾਹਲੀ ਨਹੀਂ ਰੱਖਦੇ ਅਸੀਂ। ਹਾਂ
ਚਲੋ ਇੰਨੀ ਕੁ ਰੱਖਣੀ ਚਾਹੀਦੀ ਮੈਂਬਰ ਆਪਣਾ ਜਿਵੇਂ ਸਟਾਫ। ਇੱਕ ਜਿਹੜਾ ਸੇਵੀਆਂ ਤੁਸੀਂ ਬਣਾਉਂਦੇ ਹੋ ਹਨਾ, ਇਹ ਸੇਵੀਆਂ ਤੁਸੀਂ ਮਸ਼ੀਨ ਆ ਤੁਹਾਡੇ ਕੋਲੇ ਕੋਈ ਆਪਦੀ?
ਹਾਂ, ਨਹੀਂ ਸੇਵੀਆਂ ਅਸੀਂ ਹਾਂ ਮਸ਼ੀਨ ਤੇ ਬਣਾਉਂਦੇ ਹੈਗੇ, ਤੇ ਇਹ ਸਾਡੇ ਕੋਲੋਂ ਤਾਂ ਜਿਹੜੇ ਅਫਸਰ ਆਉਂਦੇ ਹੈਗੇ ਉਹ ਆਟੇ ਦੀ ਸੇਵੀਂ ਦੀ ਮੰਗ ਕਰਦੇ ਬਾਹਲੀ ਵੀ ਆਟੇ ਦੀ ਸੇਵੀਂ ਹੋਵੇ। ਆਹ ਥੋੜ੍ਹੀਆਂ ਹੀ ਤਾਂ ਸਾਡੀਆਂ ਜਿਹੜੀਆਂ ਸੂਜੀ ਤੇ ਮੈਦੇ ਦੀਆਂ ਰੱਖੀਆਂ, ਕਈ ਵਾਰੀ ਕੋਈ ਇਹਦਾ ਚਾਹਵਾਨ ਹੁੰਦਾ, ਬਾਕੀ ਸਾਡੀਆਂ ਆਟੇ ਵਾਲੀਆਂ ਸੇਵੀਆਂ ਹੀ ਆ ਦੇਖੋ।
ਹਾਂ, ਅਫਸਰ ਕਦੇ ਵਾਸਤੇ ਸੂਜੀ ਤੇ ਮੈਦਾ ਖਾਂਦੇ ਨਹੀਂ, ਉਹ ਆਖਣਗੇ ਸਾਨੂੰ ਆਟਾ ਹੋਵੇ।
ਇਹ ਇਹਨਾਂ ਦੀ ਕੀ ਕੀਮਤ ਹੈ ਕਿਲੋ ਦੀ? ਕਿਆ ਜਿਹੜੀ ਆਟੇ ਵਾਲੀ?
ਦੋ ਦੋ ਕਿਲੋ ਦੀ ਪੈਕ ਹੈਗੀ ਹੈ ਸਾਡੀ ਕਰੀਬੀ ਇੱਕ ਸੌ ਵੀਹ ਰੁਪਏ ਦੇ।
ਇੱਕ ਸੌ ਵੀਹ ਰੁਪਏ ਦੀ, ਯਾਨੀ ਕਿ ਸੱਠ ਸੱਠ ਰੁਪਏ ਕਿਲੋ ਆ। ਰੇਟ ਇੱਕੋ ਹੀ ਆ?
ਹਾਂ, ਰੇਟ ਇੱਕੋ ਹੀ ਦੋਨਾਂ ਦਾ, ਉਹਦਾ ਵੀ ਤੇ ਇਹਦਾ ਵੀ, ਹਾਂ, ਸੂਜੀ ਦਾ ਵੀ, ਸੂਜੀ ਮੈਦੇ ਦਾ ਵੀ ਇੱਕੋ ਹੀ ਰੇਟ ਹੈਗਾ। ਹਾਂ।
ਜਿਹੜੇ ਤੁਸੀਂ ਇੱਕ ਆਟ- ਤੁਹਾਨੂੰ ਬਦਾਮਾਂ ਵਾਲੇ ਬਿਸਕੁਟ ਦੱਸਿਆ ਸੀ, ਇਹ ਕੀ ਕੀਮਤ ਦੀ ਹੈ? ਇਹਨਾਂ ਦੀ ਕੀ ਰੇਟ ਆ?
ਇਹਨਾਂ ਦਾ ਦੋ ਸੌ ਰੁਪਏ ਕਿਲੋ ਆ ਬਦਾਮਾਂ ਵਾਲਿਆਂ ਦਾ। ਆ ਜਿਹੜੇ ਕੋਕੋਨਟ ਵਾਲੇ ਹੁੰਦੇ ਨੇ ਡੇਢ ਸੌ ਆ। ਜਿਹੜੇ ਸਾਡੇ ਆਮ ਪੀਪਾ ਬਿਸਕੁਟ ਆ, ਉਹ ਇੱਕ ਸੌ ਤੀਹ ਰੁਪਏ ਕਿਲੋ ਹੈ। ਸਾਡਾ ਜਾਇਜ਼ ਰੇਟ ਹੈ, ਅਸੀਂ ਨਜਾਇਜ਼ ਰੇਟ ਜਮਾਂ ਹੀ ਨਹੀਂ ਲਾਇਆ, ਕਿਉਂਕਿ ਸਾਡਾ ਬਣਿਆ ਬਣਾਇਆ ਸਾਨੂੰ ਸਭ ਕੁਝ ਮਿਲ ਗਿਆ। ਅਸੀਂ ਜਿੰਨਾ ਕੁ ਹੁਣ ਕਮਾਉਂਦੇ ਹਾਂ, ਓਨਾ ਕੁ ਸਾਨੂੰ ਮਿਲ ਜਾਂਦਾ ਹੈ। ਆਪਾਂ ਨਜਾਇਜ਼ ਲਾ ਕੇ ਕਰਨਾ ਵੀ ਕੀ ਹੈ, ਹਨਾ? ਸਾਨੂੰ ਸਰਕਾਰ ਨੇ ਸਹੂਲਤ ਦਿੱਤੀ, ਅਸੀਂ ਉਵੇਂ ਵਰਤੀ ਜਾਂਦੇ ਹਾਂ।
ਇੱਕ ਐਂ ਦੱਸੋ ਭੈਣ ਜੀ, ਜਿਵੇਂ ਇਹ ਹਰੇਕ ਕੰਮ ਦਾ ਸੀਜ਼ਨ ਹੁੰਦਾ, ਕੋਈ ਕਾਰੋਬਾਰ ਕਰਦੇ ਆ, ਹਰੇਕ ਕੰਮ ਦਾ ਸੀਜ਼ਨ ਹੁੰਦਾ, ਤੁਹਾਡਾ ਵੀ ਕੋਈ ਸੀਜ਼ਨ ਹੈਗਾ?
ਸੀ ਨਹੀਂ, ਸਾਡਾ ਤਾਂ ਜੀ ਹੁਣ ਹਰ ਵਕਤ ਹੀ ਚੱਲਦਾ ਜੀ ਕੰਮ। ਸੀਜ਼ਨ ਬਸ ਸਾਉਣ 'ਚ ਬਿਸਕੁਟਾਂ ਦਾ ਜ਼ਿਆਦਾ ਹੁੰਦਾ, ਤੁਹਾਨੂੰ ਅੱਗੇ ਦੱਸ ਕੇ ਹਟੇ ਹਾਂ, ਅਤੇ ਜੇਠ 'ਚ ਜਿਵੇਂ ਕਿ ਰੂਟ ਦਾ ਹੋ ਗਿਆ, ਇਹ ਸੀਜ਼ਨ ਹੀ ਆ। ਅਤੇ ਜਿਹੜਾ ਆਹ ਸਮੋਸਾ, ਪੈਟੀ, ਬ੍ਰੈਡ ਆ, ਇਹ ਜਾਣੀ ਦੀ ਹਰ ਵਕਤ ਚੌਵੀ ਘੰਟੇ ਚੱਲੀ ਜਾਂਦਾ ਜੀ।
ਜਿਵੇਂ ਦੀਵਾਲੀ ਆ ਜਾਊਗੀ, ਦੀਵਾਲੀ ਦੇ ਨੇੜੇ ਬਿਸਕੁਟਾਂ ਦਾ ਕੰਮ ਤਾਂ ਬਹੁਤ ਜ਼ਿਆਦਾ ਸੀਜ਼ਨ ਹੁੰਦਾ ਦੀਵਾਲੀ ਦੇ ਨੇੜੇ ਤਾਂ।
ਦ- ਦੀਵਾਲੀ ਨੂੰ ਅਸੀਂ ਜੀ ਪਕੌੜੇ ਬਣਾ ਲੈਂਦੇ ਹਾਂ, ਬ੍ਰੈਡ ਬਣਾਉਂਦੇ ਵੀ ਮਠਿਆਈ ਨਹੀਂ ਜਾਣੀ ਅਸੀਂ ਬਣਾਉਂਦੇ ਜੀ। ਦੀਵਾਲੀ ਨੂੰ ਮਠਿਆਈ ਨਹੀਂ ਬਣਾਉਂਦੇ ਜੀ, ਬਸ ਆਹ ਪਕੌੜੇ, ਬ੍ਰੈਡ, ਬਸ ਇਹੀ ਚੱਲਦਾ ਜੀ ਸਾਡਾ।
ਇਹ ਮਨ ਕਰਿਆ ਨਹੀਂ ਵੀ ਆਪਾਂ ਵੈਰਾਈਟੀ ਵਧਾ ਦਈਏ?
ਹਾਂ, ਮਨ ਤਾਂ ਕਰਦਾ ਹੈਗਾ ਤੇ ਪਰ ਐਤਕੀ ਅਸੀਂ ਜ਼ਰੂਰ ਲਾਵਾਂਗੇ, ਵੱਡੀ ਦੁਕਾਨ ਲਾਵਾਂਗੇ, ਇੱਥੇ ਹਲਵਾਈ ਸੱਦਾਂਗੇ। ਜਿਹੜੀਆਂ ਚੀਜ਼ਾਂ ਨਹੀਂ ਸਾਨੂੰ ਆਉਂਦੀਆਂ ਉਹ ਬਣਾਊਗਾ, ਬਾਕੀ ਅਸੀਂ ਜਾਣਦੇ ਵੀ ਹੈਗੇ ਹਾਂ।
ਆਪ ਬਣਾ ਲਓਗੇ?
ਆਪ ਬਣਾ ਲਾਂਗੇ ਅਸੀਂ, ਹਾਂ।
ਇਹ ਸਮਾਨ ਬਣਾਉਂਦੇ ਆ, ਵੈਰਾਈਟੀ ਵਧਾਉਂਦੇ ਆ, ਕੀ ਉਹਦੀ ਤੁਹਾਡੇ ਜਿਹੜਾ ਗਰੁੱਪ ਬਣਿਆ ਉਹ ਤੋਂ ਮਨਜ਼ੂਰੀ ਲੈਣੀ ਪਊ ਤੁਹਾਡੇ?
ਨਹੀਂ, ਕੋਈ ਮਨਜ਼ੂਰੀ ਨਹੀਂ। ਉਹ ਤਾਂ ਕਹਿੰਦੇ ਕੰਮ ਕਰੋ ਜਿੱਥੋਂ ਤੱਕ ਮਰਜ਼ੀ ਕਰੋ, ਹਨਾ? ਉਹ ਤਾਂ ਸਾਨੂੰ ਸਮਾਂ ਕਹਿੰਦੇ ਵੀ ਤੁਸੀਂ ਕੰਮ ਵਧਾਓ ਵਧਾਓ। ਹੁਣ ਅਸੀਂ ਵਧਾਉਂਦੇ ਜਾਂਦੇ ਹਾਂ। ਪਹਿਲਾਂ ਸਾਡਾ ਥੋੜ੍ਹਾ ਸੀ, ਹੁਣ ਸਾਡਾ ਕੰਮ ਬਹੁਤ ਹੈਗਾ। ਹਾਂ।
ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਕੋਈ ਦੱਸ ਦਿਓ ਸਾਨੂੰ, ਦਿਖਾ ਦਿਓ ਹੋਰ ਵੀ ਕੋਈ ਆਈਟਮਾਂ। ਅੱਛਾ।
ਹਾਂ, ਆਹ ਸਬਜ਼ੀ ਹੈ ਜੀ, ਆਹ ਸੁੱਕੀ ਹੈ ਜੀ ਸਬਜ਼ੀ।
ਸਬਜ਼ੀ ਤਾਂ ਬਹੁਤ ਵਧੀਆ, ਹਰੇ ਮਟਰ ਪਾਏ ਹੋਏ ਮਾਤਾ।
ਹਾਂ ਜੀ, ਮਟਰ ਪਨੀਰ ਆ, ਉਹ ਸੁੱਕੀ ਸਬਜ਼ੀ ਹੈ, ਮਿਕਸ ਬਣਾਈ ਵੀ ਹੈ, ਵੀ ਜਿਵੇਂ ਕੋਈ ਕਿਸੇ ਦੇ ਗਿਫਟ ਆ ਜਾਂਦੇ ਹੈਗੇ, ਹਨਾ, ਇੱਥੋਂ ਲਿਜਾ ਸਕਦੇ ਆ। ਸੌ ਰੁਪਏ ਕਿਲੋ ਮਟਰ ਪਨੀਰ ਹੈਗਾ ਤੇ ਨੱਬੇ ਰੁਪਏ ਕਿਲੋ ਸੁੱਕੀ ਸਬਜ਼ੀ ਹੈ। ਜਾਇਜ਼ ਰੇਟ ਹੈ, ਕੋਈ ਨਜਾਇਜ਼ ਨਹੀਂਗਾ, ਐਦੂ ਘੱਟ ਬਣਦੀ ਨਹੀਂ ਹੁੰਦੀ, ਹਨਾ? ਜੇ ਕਿਸੇ ਦੇ ਪੰਦਰਾਂ ਵੀਹ ਜਾਂ ਕੋਈ ਛੋਟਾ ਜਿਹਾ ਪ੍ਰੋਗਰਾਮ ਆ, ਅਸੀਂ ਉਹ ਵੀ ਸਬਜ਼ੀ ਬਣਾ ਦਿਆ ਕਰਾਂਗੇ। ਬਣਾਉਣ ਜਾਣਦੇ ਆ ਵਧੀਆ ਸਬਜ਼ੀ।
ਅੱਛਾ, ਨਹੀਂ ਇਹ ਸਬਜ਼ੀ ਸਮੋਸੇ ਨਾਲ ਵੀ ਇਹ ਦਿੰਦੇ ਤੁਸੀਂ?
ਨਹੀਂ, ਸਮੋਸਾ ਸਾਡੇ ਕੋਲ ਜੋ ਸੌਸ ਵਾਲਾ ਹੀ ਚੱਲਦਾ।
ਸੁੱਕਾ ਸਬਜ਼ੀ ਵਾਲਾ ਨਹੀਂ ਦਿੰਦੇ ਕਿ?
ਸਬਜ਼ੀ ਵਾਲਾ ਨਹੀਂ ਅਸੀਂ ਚਲਾਉਂਦੇ।
ਇੱਕ ਗੱਲ ਹੋਰ ਆ, ਪਿੰਡ ਦੇ ਵਿੱਚ ਤਾਂ ਮੌਜ ਤਾਂ ਲੱਗੀ ਆ, ਕਹਿੰਦੇ ਹੋਣਗੇ ਵੀ ਰਿਸ਼ਤੇਦਾਰ ਆ ਜੇ, ਘਬਰਾਉਣ ਦੀ ਲੋੜ ਨਹੀਂ, ਜਦੋਂ ਮਰਜ਼ੀ ਅੱਖਾਂ ਮੀਚ ਕੇ ਆ ਜਾਓ, ਸਾਰਾ ਸਮਾਨ ਬਣਿਆ ਬਣਾਇਆ ਮਿਲਦਾ। ਜ਼ਿਆਦਾ ਤੌਰ ਤੇ ਨਾ ਜਿਹੜੇ ਸਾਡੇ ਲੋਕ ਆ, ਪੜ੍ਹੇ ਲਿਖੇ ਅਫਸਰ ਲੋਕ ਆ, ਉਹ ਜਿਹੜੀ ਮਾਤਾ ਦਾ ਜਿਹੜਾ ਹੱਥ ਦਾ ਬਣਿਆ ਜਾਣੀ ਕਿ ਖਾਣਾ ਪਸੰਦ ਕਰਦੇ ਆ, ਹਨਾ ਜੀ?
ਹਾਂ, ਸਾਡੇ ਤਾਂ ਇੰਨੀ ਮੌਜ ਬਣੀ ਵੀ ਹੈ, ਦੇਖ ਲੋਕ ਨਾ ਅੱਗੇ ਹਾੜੀ ਵੱਢਦੇ ਕੋਈ ਥੰਦਾ ਮਿੱਠਾ ਖਾਂਦੇ ਨਹੀਂ ਸੀ ਹੁੰਦੇ, ਹਨਾ, ਵੀ ਸਾਨੂੰ ਫੱਕ ਚੜ੍ਹ ਜਾਊ, ਖੰਘ ਹੋ ਜਾਊ। ਤੂੜੀ ਬਣਾਉਂਦੇ ਲੋਕ ਸਾਡੇ ਕੋਲੋਂ ਸਮੋਸੇ ਤੇ ਪੈਟੀ ਲੈ ਕੇ ਜਾਂਦੇ ਆ। ਤੂੜੀ ਬਣਾਉਣ ਵੇਲੇ ਵੀ ਪੰਦਰਾਂ ਪੰਦਰਾਂ ਵੀਹ ਬੰਦੇ ਹੁੰਦੇ ਆ, ਕੋਈ ਸਮੋਸੇ ਕੋਈ ਪੈਟੀਆਂ ਸਾਡੇ ਕੋਲ ਲੈ ਕੇ ਜਾਂਦੇ ਆ, ਕਿਉਂਕਿ ਬੁੜੀਆਂ ਨੂੰ ਮੌਜ ਬਣੀ, ਰੋਟੀ ਨਹੀਂ ਲਾਉਣੀ ਪੈਂਦੀ।
ਸਾਡੇ ਕੋਲੋਂ ਸਮੋਸੇ ਲੈ ਜਾਂਦੇ ਤੇ ਉਹਨਾਂ ਦਾ ਡੰਗ ਸਰ ਜਾਂਦਾ ਵਧੀਆ।
ਇੱਕ ਤੁਸੀਂ ਲਾਸਟ ਸਾਨੂੰ ਇਹ ਦੱਸੋ ਵੀ ਜਿਹੜੀਆਂ ਸਾਡੀਆਂ ਮਾਤਾ, ਆਪਾਂ ਪਹਿਲਾਂ ਵੀ ਸਵਾਲ ਕਰਿਆ ਸੀ ਵੀ ਜਿਹੜੀਆਂ ਸਾਡੀਆਂ ਮਾਤਾ ਬਾਹਰ ਨੂੰ ਭੱਜਦੇ ਆ, ਦੌੜ ਲੱਗੀ ਹੋਈ ਹੈ ਬਾਹਰ ਦੀ, ਜਾਣੀ ਕਿ ਬਾਹਰ ਚਲੋ, ਬਾਹਰ ਪੈਸਾ ਕਮਾਵਾਂਗੇ ਬਹੁਤ ਆ, ਜਾਣੀ ਕਿ ਉਹ ਬਾਹਰ ਜਾ ਵੜਦੇ ਆ, ਉਹਨਾਂ ਨੂੰ ਕੋਈ ਜਾ ਕੇ ਉਹਨਾਂ ਦੀ ਸ਼ਾਇਦ ਨੂੰਹਾਂ ਵੀ ਨਹੀਂ ਸਿਆਣਦੀਆਂ, ਉੱਥੇ ਜਾ ਤਾਂ ਵੜਦੇ ਆ, ਜਾਣੀ ਕਿ ਬੁੱਢਾ ਉੱਠ ਜਿਵੇਂ ਕਿ ਕਮਾਉਣ ਵਾਲੀ ਗੱਲ ਹੋ ਜਾਂਦੀ ਹੈ, ਕਮਾਈ ਜਾਂਦਾ ਹਨਾ, ਪਹਿਲਾਂ ਜਵਾਨੀ 'ਚ ਕਮਾਇਆ, ਫਿਰ ਬੁਢਾਪੇ 'ਚ ਕਮਾਇਆ, ਤੇ ਫਿਰ ਉਹ ਜਾਣੀ ਕਿ ਜੇ ਇੱਥੇ ਹੀ ਰਵੇ, ਸਾਡੇ ਪੰਜਾਬ ਦੇ ਵਿੱਚ ਹੀ ਕਮਾਵੇ, ਪੰਜਾਬ ਦਾ ਪਹਿਲੀ ਗੱਲ ਤਾਂ ਪੰਜਾਬ ਦਾ ਪੰਜਾਬ 'ਚ ਪੈਸਾ ਰਹੇ ਜੀ, ਫਿਰ ਉਹਦਾ ਜਾਣੀ ਕਿ ਜਿਹੜਾ ਸੱਭਿਆਚਾਰ ਨਾਲ ਜੁੜਿਆ ਸਾਡਾ ਉਹ ਰਹਿ ਜੀ, ਜਿਹੜੇ ਉਹਦਾ ਮੋਹ ਪਿਆਰ ਪਿੰਡ ਨਾਲ ਉਹ ਰਹਿ ਜੀ। ਜਦੋਂ ਕੈਨੇਡਾ ਅਮਰੀਕਾ ਚਲਾ ਜਾਂਦਾ ਉਹਦਾ ਜਾਣੀ ਕਿ ਜਿਹੜੇ ਪੰਜਾਬ ਦਾ ਮੋਹ ਆ, ਪਿੰਡ ਦਾ ਮੋਹ ਆ, ਜਾਣੀ ਕਿ ਨਾਤਾ ਉਹਦਾ ਪੰਜਾਬ ਦੇ ਨਾਲੋਂ ਪਿੰਡ ਨਾਲੋਂ ਟੁੱਟ ਜਾਂਦਾ। ਜਿਹੜੇ ਲੋਕ ਹੁਣ ਬਾਹਰ ਜਾਂਦੇ ਆ, ਬੀਬੀਆਂ ਭੈਣਾਂ ਸਾਡੀਆਂ ਜਾਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਆਪਦੇ ਪੰਜਾਬ ਵਿੱਚ ਵੀ ਰਹੋ ਹਨਾ। ਐਂ ਸਾਰਾ ਮੁਲਕ ਉੱਠ ਕੇ ਤੁਰਿਆ ਜਾਂਦਾ। ਚਲੋ ਅੱਗੇ ਜਾ ਵੜਦੇ ਸੀ, ਥੋੜ੍ਹੇ ਬਹੁਤੇ ਜਾਂਦੇ ਸੀ ਹਨਾ, ਹੁਣ ਤਾਂ ਉਹ ਵੀ ਗੱਲ ਹੈ ਨਹੀਂ ਵੀ ਇੱਧਰ ਮੁੰਡਾ ਕੁੜੀ ਜਾਂ ਵਿਆਹ ਕਰਾ ਲੈਣਗੇ। ਸਾਰੀਆਂ ਕੁੜੀਆਂ ਤੁਰੀਆਂ ਜਾਂਦੀਆਂ, ਮੁੰਡੇ ਵਿਚਾਰੇ ਘੱਟ ਜਾਂਦੇ ਆ, ਮੁੰਡੇ ਸ਼ਾਇਦ ਕੁਮਾਰੇ ਵੀ ਰਹੀ ਜਾਂਦੇ ਆ, ਕਿਉਂਕਿ ਕੁੜੀਆਂ ਬਾਰਾਂ ਪੜ੍ਹ ਕੇ ਬਾਹਰ, ਬਾਰਾਂ ਪੜ੍ਹ ਕੇ ਬਾਹਰ ਹਨਾ। ਇਹਨਾਂ ਗੱਲਾਂ ਦੇ ਵਿੱਚ ਕੁਛ ਹੈ ਨਹੀਂਗਾ, ਐਵੇਂ ਵਾਧੂ ਘਰੋਂ ਖਰਚ ਕਰਕੇ ਜਾਂਦੇ ਆ, ਉੱਥੇ ਜਾ ਕੇ ਹੁਣ ਬਹੁਤ ਭੈੜਾ ਹਾਲਤ ਹੈਗੀ, ਸਾਰਿਆਂ ਨੂੰ ਹੀ ਪਤਾ ਵੀ ਕਿਵੇਂ ਆ ਹਨਾ। ਤੇ ਗਾਹਾਂ ਵੱਡੀ ਵੱਡੀਆਂ ਬੀਬੀਆਂ ਨੂੰ ਵੀ ਆਪਾਂ ਕਹਿੰਦੇ ਆ ਹਨਾ ਵੀ ਆਪਦੇ ਦੇਸ਼ ਵਿੱਚ ਰਹਿ ਕੇ ਕੰਮ ਕਰ ਲਓ, ਉਹ ਤਾਂ ਕੰਮ ਕਰ ਹੀ ਲੈਣੇ, ਉੱਥੇ ਬਾਹਰ ਜਾ ਕੇ ਵੀ ਕਰਦੀਆਂ ਆ ਹਨਾ। ਬਾਹਰ ਜਾ ਕੇ ਵੱਟਾਂ ਤੋਂ ਤਿਲਕਦੀਆਂ ਫਿਰਦੀਆਂ, ਇੱਥੇ ਘਰੇ ਵੀ ਕਰ ਸਕਦੀਆਂ ਕੰਮ, ਜਿਹੜੇ ਮਰਜ਼ੀ ਇਹੋ ਜਿਹਾ ਕੰਮ ਚਲਾ ਕੇ ਕਰ ਸਕਦੀਆਂ। ਕਈ ਪਟਵਾਰੀ ਲੱਗੇ ਵੇ ਹੁੰਦੇ ਆ ਤੇ ਉਹ ਉੱਥੇ ਜਾ ਕੇ ਆਲੂ ਪੱਟੀ ਜਾਂਦੇ ਆ, ਕਿੱਥੇ ਤਾਂ ਰੈਸਟੋਰੈਂਟ ਦਾ ਕੰਮ ਕਰਦੇ ਸੀ ਬਹਿ ਕੇ ਹਨਾ, ਕਲਮ ਚੱਲਦੀ ਸੀ ਤੇ ਉੱਥੇ ਉਹਨਾਂ ਦੇ ਹੱਥ ਵੀ ਚੱਲਦੇ ਤੇ ਪੈਰ ਵੀ ਚੱਲਦੇ ਆ। ਉਹਨਾਂ ਗੱਲਾਂ ਤੋਂ ਬਚ ਵੀ ਸਕਦੇ ਆ ਉਹ, ਮੌਜ ਕਰਨ ਇੱਧਰ ਉੱਧਰ ਕੰਮ ਕਰਕੇ ਰੋਟੀ ਖਾਣ।
ਜੀ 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 ਇੱਧਰ ਇੱਕ ਸਾਡੀ ਭੈਣ ਹੋਰ, ਇਹਨਾਂ ਨੂੰ ਪੁੱਛਾਂਗੇ, ਸਮੋਸੇ ਇੱਧਰ ਬੈਠੇ ਨੇ, ਜਿਹੜਾ ਇਹ ਤੁਸੀਂ ਹੁਣ ਸਮੋਸੇ ਕੱਢ ਰਹੇ ਹੋ ਭੈਣ ਜੀ?
ਹਾਂਜੀ ਹਾਂਜੀ, ਸਮੋਸੇ ਬਣਾਉਂਦੇ ਆ ਜੀ। ਹਾਂਜੀ।
ਜਿਹੜਾ ਤੁਸੀਂ ਸਮੋਸੇ ਕੱਢਦੇ ਹੋ ਤੇਲ ਦੇ ਵਿੱਚ ਤੁਸੀਂ ਕੱਢੀ ਜਾਂਦੇ ਹੋ, ਇਹਦੇ ਤੇਲ ਬਦਲ ਦਿੰਦੇ ਹੋ ਜਦੋਂ ਤੁਸੀਂ ਬ੍ਰੈਡ ਕੱਢਦੇ ਹੋ ਤੇ ਉਸੇ ਤੇਲ ਦੇ ਵਿੱਚ ਹੀ ਕੱਢਦੇ ਹੋ?
ਨਹੀਂ ਜੀ, ਅਸੀਂ ਬਦਲ ਦਿੰਨੇ ਆ ਜੀ। ਇਹ ਸੁਬਾਹ ਪਾਇਆ ਸੀਗਾ ਬਸ, ਇਹ ਹੁਣ ਜਦੋਂ ਬਣਾ ਲਿਆ ਤੇ ਜਦੋਂ ਸੁਬਾਹ ਅਸੀਂ ਫੇਰ ਬਣਾਉਂਦੇ, ਅਸੀਂ ਤੇਲ ਬਦਲ ਕੇ ਪਾਉਣਾ ਜੀ। ਹਾਂਜੀ।
ਯਾਨੀ ਕਿ ਉਦੋਂ ਬਦਲ ਦਿੰਦੇ ਆ ਤੁਸੀਂ। ਜੇ ਬ੍ਰੈਡ ਕੱਢਦੇ ਆ ਤੁਸੀਂ ਉਦੋਂ ਵੀ ਯਾਨੀ ਕਿ?
ਨਹੀਂ ਜੀ, ਬ੍ਰੈਡ ਹੁਣ ਪਕੌੜੇ ਤੇ ਜਾਣੀ ਦੀ ਇੱਕ 'ਚ ਹੀ ਹੁਣ ਬਣ ਜਾਂਦੇ, ਸਮੋਸਾ ਹੋ ਗਿਆ, ਬ੍ਰੈਡ ਹੋ ਗਏ, ਮਟਰ ਬਣਾ ਕੇ ਹਟੇ ਆ ਵੀ ਜਾਣੀ ਦੀ ਇੱਕ ਦਿਨ ਤਾਂ ਤੇਲ ਚੱਲਦਾ ਜੀ, ਇਹਦਾ ਦੂਜੇ ਦਿਨ ਬਦਲਣਾ ਹੁੰਦਾ ਜੀ ਅਸੀਂ। ਹਾਂਜੀ।
ਜਿਹੜੇ ਤੁਸੀਂ ਇਹ ਕੱਢਦੇ ਆ, ਇਹ ਸਰੋਂ ਤੇਲ ਵਿੱਚ ਕੱਢਦੇ ਆ ਜਾਂ ਤੁਸੀਂ ਰਿਫਾਈਂਡ 'ਚ ਕੱਢਦੇ ਆ ਜਾਂ ਡਾਲਡਾ ਘਿਓ 'ਚ ਕੱਢਦੇ ਹੋ?
ਰਿਫਾਇੰਡ 'ਚ ਕੱਢਦੇ ਆ ਜੀ। ਹਾਂਜੀ ਹਾਂਜੀ, ਰਿਫਾਇੰਡ 'ਚ ਕੱਢਦੇ ਆ ਜੀ।
ਰਿਫਾਈਂਡ ਚੰਗੀ ਕੰਪਨੀ ਦਾ ਵਰਤਦੇ ਹੋ, ਦੇਸੀ ਜਿਹਾ ਵਰਤੀ ਜਾਂਦੇ ਹੋ?
ਚੰਗੀ ਦਾ ਜੀ, ਵਧੀਆ ਕੰਪਨੀ ਦਾ। ਦੇਸੀ ਤਾਂ ਵਰਤ ਨਹੀਂ ਸਕਦੇ ਜੀ, ਵਧੀਆ ਕੰਪਨੀ ਦਾ ਵਰਤਦੇ ਹਾਂ ਹਾਂਜੀ ਅਸੀਂ।
ਇੱਧਰ ਸਾਡੀਆਂ ਭੈਣਾਂ ਵੀ ਆਈਆਂ, ਉਹਨਾਂ ਤੋਂ ਪੁੱਛਾਂਗੇ। ਜਿਹੜੀਆਂ ਇੱਥੇ ਇੱਕ ਗੱਲ ਤੁਹਾਨੂੰ ਹੋਰ ਦੱਸੀਏ, ਜਿਹੜੇ ਖਾਣ ਦੇ ਸ਼ੌਕੀਨ ਆ, ਇੱਥੇ ਕੁਰਸੀਆਂ ਲੱਗੀਆਂ ਹੋਈਆਂ, ਮੈਂ ਦਿਖਾ ਦਾਂ। ਆਹ ਵੇਖੋ, ਆਹ ਸਾਰੀਆਂ ਕੁਰਸੀਆਂ ਲੱਗੀਆਂ ਹੋਈਆਂ, ਟੇਬਲ ਲੱਗੇ ਹੋਏ ਆ, ਵੀ ਆ ਕੇ ਬੰਦਾ ਵਧੀਆ ਆਰਾਮ ਨਾਲ ਖਾ ਸਕਦਾ। ਪੱਖਾ ਲੱਗਾ, ਸਾਰੀ ਜਾਣੀ ਕਿ ਇੱਥੇ ਸਹੂਲਤ ਆ, ਪਾਣੀ ਠੰਡੇ ਦੀ, ਹੋਰ ਸਾਰੀਆਂ ਸਹੂਲਤਾਂ। ਇੱਧਰ ਸਾਡੀਆਂ ਭੈਣਾਂ ਬੈਠੀਆਂ, ਇਹਨਾਂ ਨੂੰ ਪੁੱਛਾਂਗੇ, ਇਹ ਇੱਥੋਂ ਸਮੋਸੇ ਲੈ ਕੇ ਜਾਂਦੀਆਂ, ਪੈਟੀਆਂ ਲੈ ਕੇ ਜਾਂਦੀਆਂ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ ਜੀ।
ਇਹ ਜਿਹੜਾ ਸਾਡੀਆਂ ਭੈਣਾਂ ਵੱਲੋਂ, ਸਾਡੀਆਂ ਬੀਬੀਆਂ ਵੱਲੋਂ ਕੰਮ ਚਲਾਇਆ, ਤੁਹਾਨੂੰ ਕਿਵੇਂ ਲੱਗਦਾ ਵੀ ਠੀਕ ਹੈ ਇਹ?
ਹਾਂਜੀ, ਬਹੁਤ ਵਧੀਆ ਕੰਮ ਹੈ ਜੀ ਇਹਨਾਂ ਦਾ। ਹਾਂਜੀ, ਬਹੁਤ ਵਧੀਆ ਕੰਮ ਆ। ਬਾਕੀ ਪਿੰਡ ਨੂੰ ਬਹੁਤ ਜ਼ਿਆਦਾ ਸਹੂਲਤ ਮਿਲਦੀ ਹੈ ਜੀ ਇਹਦੀ।
ਅੱਛਾ
ਹਾਂਜੀ, ਜੋ ਕਿਸੇ ਦੇ ਕਿਸੇ ਨੇ ਰਿਸ਼ਤੇਦਾਰ ਨੇ ਆਉਣਾ, ਅਸੀਂ ਫੋਨ 'ਤੇ ਆਰਡਰ ਕਰ ਦੇਣਾ ਵੀ ਜਿੰਨੇ ਸਮੋਸਾ ਪੈਟੀ ਸਾਨੂੰ ਚਾਹੀਦਾ, ਉਹਨਾਂ ਹਾਜ਼ਰ ਹੋ ਜਾਂਦੇ।
ਜੀ। ਨਹੀਂ, ਤੁਹਾਡਾ ਖਰਚਾ ਹੀ ਵੱਧ ਗਿਆ ਹੋਣਾ ਥੋੜਾ ਜਿਹਾ।
ਖਰਚਾ ਤਾਂ ਜੀ ਹੁਣ ਫਿਰ ਭਗਤ ਅੱਗੇ ਜਲਾਲ ਜਾਂਦੇ ਸੀ, ਉੱਥੋਂ ਤਾਂ ਉਦੋਂ ਦੁੱਗਣਾ ਵੱਧ ਜਾਂਦੇ ਸੀ, ਭਾੜਾ ਲਾ ਕੇ ਜਾਂਦੇ ਸੀ ਜਾਂ ਜੀ ਅਸੀਂ ਮੋਟਰਸਾਈਕਲ 'ਤੇ ਜਾਂਦੇ, ਤੇਲ ਮਚਾਉਂਦੇ। ਹੁਣ ਤਾਂ ਇਕੱਲੀ ਕਾਲ ਹੀ ਆ ਜੀ, ਫੋਨ ਲਾਉਣਾ ਅਤੇ ਮਿਲ ਜਾਂਦਾ ਸਾਨੂੰ। ਜਿਹੜੀ ਚੀਜ਼ ਦੀ ਸਾਨੂੰ ਵਰਾਇਟੀ ਦੀ ਲੋੜ ਆ, ਪੈਟੀ, ਸਮੋਸਾ, ਕੋਈ ਵੀ ਹੋ ਬ੍ਰੈਡ ਵਗੈਰਾ ਸਾਨੂੰ ਮਿਲ ਜਾਂਦਾ ਜੀ।
ਜਿੰਨਾ ਤੇਲ ਮੱਚਦਾ ਸੀ ਉਹਨਾਂ ਜਿੰਨੇ ਇੱਕ ਤਾਂ ਸਮੋਸੇ ਵੱਧ ਆ ਜਾਂਦਾ ਹੋਊਗਾ।
ਹਾਂਜੀ, ਉਹ ਤਾਂ ਚਲੋ ਫਿਰ ਲੈਣਾ ਹੀ ਪੈਂਦਾ, ਕੋਲੇ ਵੱਧ ਵੀ ਲੈਤਾ ਜਾਂਦਾ। ਹਾਂਜੀ, ਬਹੁਤ
ਚਲੋ ਵਧੀਆ, ਰਿਸ਼ਤੇਦਾਰ ਘਰੇ ਆ ਜਾਂਦਾ। ਇੱਧਰ ਭੈਣ ਜੀ ਸਾਡੇ ਬੈਠੇ ਆ, ਤੁਹਾਨੂੰ ਵੀ ਭੈਣ ਜੀ ਕਿਵੇਂ ਲੱਗਦਾ ਇਹ?
ਹਾਂਜੀ, ਬਹੁਤ ਵਧੀਆ ਸਹੂਲਤ ਆ ਜੀ।
ਜੀ।
ਬੱਚੇ ਹੁਣ ਮੰਗਦੇ ਆ, ਲਿਜਾ ਕੇ ਦੇ ਦੇਈਦਾ ਜੀ ਸਾਹਮਣੇ ਫੜ ਕੇ।
ਤੁਸੀਂ ਐਂ ਦੱਸੋ ਵੀ ਜਿਹੜਾ ਇਹ ਪੈਟੀਆਂ ਬਣਾ ਰਹੇ ਆ, ਸਮੋਸੇ ਬਣਾ ਰਹੇ ਆ, ਬ੍ਰੈਡ ਬਣਾ ਰਹੇ ਆ, ਬਿਸਕੁਟ ਬਣਾ ਰਹੇ ਆ, ਜਿਹਨੂੰ ਕਾਫੀ ਆਈਟਮਾਂ ਬਣਾ ਰਹੀਆਂ, ਇਹਨਾਂ ਦੇ ਹੱਥ ਦੀ ਬਣੀ ਤੁਹਾਨੂੰ ਕਿਹੜੀ ਆਈਟਮ ਪਸੰਦ ਆ ਵੀ ਜਿਹੜੀ ਸਾਨੂੰ ਬਾਹਲੀ ਸਵਾਦ ਲੱਗਦੀ? ਸਮੋਸਾ, ਪੈਟੀ?
ਹਾਂਜੀ, ਆਈਟਮ ਤਾਂ ਸਾਰੀ ਬਹੁਤ ਵਧੀਆ ਹੁੰਦੀ ਆ, ਬਾਕੀ ਪੈਟੀ ਬਹੁਤ ਸਵਾਦ ਹੁੰਦੀ ਹੈ ਜੀ।
ਤੁਸੀਂ ਤੁਸੀਂ ਕਿਹੜੀ ਚੀਜ਼ ਜ਼ਿਆਦਾ ਪਸੰਦ ਪਸੰਦ ਕਰਦੇ ਹੋ?
ਅਸੀਂ ਪੈਟੀ ਬਹੁਤ ਵਧੀਆ ਸਵਾ ਪਸੰਦ ਕਰਦੇ, ਬੱਚੇ ਵੀ ਅਤੇ ਅਸੀਂ ਵੀ।
ਅੱਛਾ ਜੀ, ਅੱਛਾ ਠੀਕ ਹੈ।
ਹਾਂਜੀ, ਪੈਟੀ।
ਤੁਸੀਂ ਭੈਣ ਜੀ?
ਹਾਂਜੀ, ਪੈਟੀ ਬਹੁਤ ਸਵਾਦ ਆ ਜੀ।
ਅੱਛਾ ਜੀ
ਹਾਂਜੀ, ਬਾਜ਼ਾਰ ਨਾਲੋਂ ਬਹੁਤ ਕਿਤੇ ਵੱਧ ਕੇ ਆ ਜੀ।
ਜੀ
ਬਾਕੀ ਐ ਮਿਲਾਵਟ ਨਹੀਂ ਕੋਈ, ਤੁਰਤ ਦੀ ਬਣੀ ਵੀ ਆ ਪੈਟੀ, ਕੋਈ ਐ ਨਹੀਂ ਗਾ ਵੀ ਕੱਲ੍ਹ ਦੀ ਬਣੀ ਹੋਵੇ ਸਵੇਰੇ ਵਰਤੇ ਨਾ ਜੀ, ਉਹ ਨਹੀਂ, ਵਧੀਆ ਤੁਰਤ ਦੀ ਤਾਜ਼ੀ ਪੈਟੀ ਮਿਲੂਗੀ।
ਜੀ। ਸਾਡੀਆਂ ਭੈਣਾਂ ਕਹਿੰਦੀਆਂ ਸਾਨੂੰ ਜਾਣੀ ਕਿ ਪੈਟੀ ਬਹੁਤ ਸਵਾਦ ਲੱਗਦੀ। ਸਾਡੀ ਮਾਤਾ ਬੈਠੀ ਹੈ, ਮਾਤਾ ਨੇ ਪੁੱਛਦਾ, ਮਾਤਾ ਤੈਨੂੰ ਕਿਹੜੀ ਚੀਜ਼ ਸਵਾਦ ਲੱਗਦੀ ਇਹਨਾਂ ਦੀ ਬਣੀ?
ਪੈਟੀ ਸਵਾਦ ਲੱਗਦੀ ਹੈ ਵੀਰ ਜੀ।
ਪੈਟੀ?
ਹਾਂਜੀ।
ਮਾਤਾ ਕਮਾਲ ਆ, ਮਾਤਾ ਵੀ ਨਾ ਸਿੱਖ ਗਈ, ਚਲੋ ਪੈਟੀ ਹੈ ਨਾ। ਮਾਤਾ
ਜਦੋਂ ਬਾਈ ਕੋਲੇ ਰਹਿੰਦੇ ਫਿਰ ਪੈਟੀ ਸਿੱਖਣਾ ਹੀ ਹੈਗਾ, ਸਾਡੀਆਂ ਭੈਣਾਂ ਨੇ ਹੈ। ਹਾਂ।
ਜਵਾ- ਜਵਾਕ ਵੀ ਝੇਡਾ ਨਹੀਂ ਕਰਦੇ ਘਰੇ, ਮੰਮੀ ਵੀ ਦਾਦੀ ਤੂੰ ਵੀ ਨਾ ਸਿੱਖ ਗਈ ਪੈਟੀ ਦਾ?
ਨਹੀਂ ਜੀ।
ਸਮੋਸਾ ਨਹੀਂ ਸਵਾਦ ਲੱਗਦਾ?
ਨਾ, ਸਮੋਸਾ ਨਹੀਂ ਸਵਾਦ ਲੱਗਦਾ ਜੀ।
ਅੱਛਾ, ਬਾਹਰਲੇ ਮੁਲਕ ਵਾਲੀ ਗੱਲ ਬਣ ਗਈ।
ਹਾਂਜੀ।
ਜੀ ਠੀਕ ਹੈ, ਠੀਕ ਹੈ। ਤੇ ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਤੁਸੀਂ ਜ਼ਿਆਦਾ ਇਹਨਾਂ ਦੇ ਪਸ- ਲੈ ਕੇ ਜਾਂਦੇ ਘਰੋਂ, ਯੂਜ਼ ਕਰਦੇ ਹੋ, ਵਰਤਦੇ ਹੋ?
ਹਾਂਜੀ, ਆ ਸਮੋਸੇ ਵੀ ਲੈ ਜਾਂਦੇ ਆ ਜੀ ਜੇ ਬੱਚੇ ਮੰਗਦੇ ਨੇਗੇ, ਤੇ ਪੈਟੀਆਂ ਵੀ ਲੈ ਜਾਂਦੇ ਆਂਗੇ।
ਅੱਛਾ,
ਹਾਂਜੀ।
ਜਿਹੜਾ ਤੁਸੀਂ ਇਹ ਸਮਾਨ ਬਣਾ ਰਹੇ ਹੋ, ਤੁਸੀਂ ਕਿਹੜੀ ਕਿਹੜੀ ਆਈਟਮਾਂ ਬਣਾਉਂਦੇ ਹੋ?
ਅਸੀਂ ਜੀ ਸਮੋਸਾ, ਪੈਟੀ, ਮਟਰ, ਮੱਠੀ, ਬ੍ਰੈਡ ਵਗੈਰਾ ਤਿਆਰ ਕਰਦੇ ਹੈਗੇ ਵੀਰ ਜੀ, ਅਤੇ ਇਹ ਬਿਸਕੁਟ, ਪੰਜ ਤਰ੍ਹਾਂ ਦੇ ਬਿਸ ਬਿਸਕੁਟ ਤਿਆਰ ਕਰਦੇ ਹਾਂ ਜੀ।
ਇਹ ਇਹ ਜਿਹੜਾ ਸਮਾਨ ਤੁਸੀਂ ਬਣਾ ਰਹੇ ਹੋ, ਕਿਤੋਂ ਤੁਸੀਂ ਇਹਦੀ ਸਿਖਲਾਈ ਲਈ ਹੈ ਪਹਿਲਾਂ ਤੁਸੀਂ?
ਹਾਂਜੀ, ਸਾਡੀ I H M institute Bathinda ਤੋਂ ਟ੍ਰੇਨਿੰਗ ਲਈ ਗਈ ਸੀਗੀ ਜੀ। ਹਾਂਜੀ।
ਇੱਕ ਤੁਹਾਡੇ ਸਭ ਤੋਂ ਪਹਿਲਾਂ ਅ, ਕਿ- ਕਿਹੜੀ ਮਾਤਾ ਦੇ ਜਾਂ ਤੁਹਾਡੇ ਮਨ ਦੇ ਵਿੱਚ ਵਿਚਾਰ ਆਇਆ ਵੀ ਆਪਾਂ ਜਿਹੜਾ ਆਹ ਕੰਮ ਸ਼ੁਰੂ ਕਰੀਏ ਇੱਧਰ, ਜਾਣੀ ਕਿ ਇਸ ਪਾਸੇ ਨੂੰ ਝੁਕਾਅ ਤੁਹਾਡਾ ਮਨ ਬਣਿਆ ਜਾਂ ਮਾਤਾ ਜੀ ਦਾ ਬਣਿਆ, ਕਿਹਦਾ ਝੁਕਾਅ ਬਣਿਆ?
ਹਾਂਜੀ ਸਰ, ਪਹਿਲਾਂ ਤਾਂ ਇਹ ਗੱਲ ਇਹ ਹੈ ਵੀ ਪੀ ਐਸ ਆਰ ਐਲ ਦੇ ਅੰਡਰ ਸਾਨੂੰ ਇਹ ਕੰਮ ਮੁਹੱਈਆ ਕਰਵਾਇਆ ਗਿਆ ਸੀਗਾ ਜੀ, ਵੀ ਉਹਨਾਂ ਨੇ ਸਾਨੂੰ ਇਹ ਰੁਜ਼ ਰੁਜ਼ਗਾਰ ਨਾਲ ਜੋੜਿਆ ਗਾ। ਅਸੀਂ P S R L staff ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਲੇਡੀਜ਼ ਨੂੰ ਰੁਜ਼ਗਾਰ ਦਿੱਤਾ ਅਤੇ ਅੱਗੇ ਆਉਣ ਦਾ ਮੌਕਾ ਦਿੱਤਾ ਲੇਡੀਜ਼ ਨੂੰ।
ਹੁਣ ਤੁਹਾਡੇ ਜਿਹੜੇ ਤੁਸੀਂ ਸਟਾਫ ਦੇ ਮੈਂਬਰ ਕਿੰਨੇ, ਟੋਟਲ ਮੈਂਬਰ ਕਿੰਨੇ ਹੋ?
ਅਸੀਂ ਪੰਜ ਮੈਂਬਰ ਆਂਗੇ ਜੀ।
ਪੰਜ ਮੈਂਬਰ ਹੋ। ਜਾਣੀ ਕਿ ਇੱਕ ਮੈਂਬਰ ਨੂੰ ਮੰਥਲੀ ਮਿਨੀਮਮ ਕਿੰਨੇ ਕੁ ਪੈਸੇ ਆ ਜਾਂਦੇ?
ਇੱਕ ਮੈਂਬਰ ਨੂੰ ਜੀ?
ਅੰਦਾਜ਼ਾ ਹੀ ਹੁੰਦਾ, ਚਲੋ ਆਪਾਂ ਪੰਜ- ਜਿਵੇਂ ਦਸ ਹਜ਼ਾਰ ਕਹਿ ਦਈਏ ਜਾਂ ਆਪਾਂ ਪੰਜ ਸੱਤ ਪੰਜ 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 ਹਜ਼ਾਰ ਕਹਿ ਦਈਏ, ਬਸ ਅੰਦਾਜ਼ਾ ਹੀ ਹੈ।
ਠੀਕ ਹੈ ਜੀ, ਹਾਂਜੀ, ਪੰਜ ਤੋਂ ਛੇ ਦੇ ਵਿੱਚ ਵਿੱਚ।
ਜਾਣੀ ਕਿ ਪੰਜ ਪੰਜ ਛੇ ਹਜ਼ਾਰ ਰੁਪਈਆ ਤੁਸੀਂ ਆਰਾਮ ਨਾਲ ਘਰੇ ਬਹਿ ਕੇ ਕਮਾਈ ਜਾਂਦੇ ਹੋ। ਦੋ ਕੰਮ ਹੋ ਗਏ, ਨਾਲੇ ਪੁੰਨ ਤੇ ਨਾਲੇ ਫਲੀਆਂ, ਕਹਿੰਦੇ ਹੁੰਦੇ ਆ, ਕਹਾਵਤ ਬਣੀ ਹੈ। ਤੇ ਨਾਲੇ ਤੁਸੀਂ ਖਾਣੇ ਪੀਣੇ ਵਧੀਆ ਰੈਸ਼ ਨਾਲ ਪੱਖਿਆਂ ਥੱਲੇ ਰਹਿੰਦੇ ਹੋ, ਨਾਲੇ ਬੱਚੇ ਖੁਸ਼, ਨਾਲੇ ਤੁਸੀਂ ਖੁਸ਼, ਤੇ ਨਾਲੇ ਜਾਣੀ ਕਿ ਤੁਹਾਡਾ ਜਿਹੜਾ ਦਿਨ ਦਾ ਟਾਈਮ ਪਾਸ ਆ ਉਹ ਵਧੀਆ ਹੋਈ ਜਾਂਦਾ।
ਹਾਂਜੀ ਵੀਰ ਜੀ, ਵਧੀਆ ਹੋ ਜਾਂਦਾ ਨਾ ਤਾਂ ਆਪਦੇ ਘਰਦਿਆਂ ਦੇ ਨਾਲ ਸਹਿਯੋਗ ਦਿੱਤਾ ਜਾਂਦਾ ਹੈਗਾ ਵੀਰ ਜੀ।
ਨਾਲੇ ਪ੍ਰੈਕਟਿਸ ਹੋਈ ਜਾਂਦੀ ਹੈ।
ਹੋਈ ਜਾਂਦੀ ਆ, ਹਾਂ, ਅੱਗੇ ਤੇ ਹੋਰ ਚੀਜ਼ਾਂ ਸਾਨੂੰ ਸਿੱਖਣ ਦਾ ਮੌਕਾ ਮਿਲਦਾ ਹੈਗਾ ਵੀਰ ਜੀ। ਹਾਂਜੀ।
ਜੇ ਕੋਈ ਕੱਲ੍ਹ ਨੂੰ ਕੋਈ ਕੰਪਨੀ ਵੀ ਤੁਹਾਨੂੰ ਕਹਿੰਦੀ ਹੈ ਵੀ ਸਾਡੇ ਲਈ ਪਾਸੇ ਆ ਜਾਓ, ਤੁਸੀਂ ਬਹੁਤ ਵਧੀਆ ਚੀਜ਼ ਬਣਾ ਰਹੇ ਹੋ, ਆਮ ਤੌਰ ਤੇ ਆਪਾਂ ਵੇਹਣੇ ਹੀ ਹੈ, ਜਿਵੇਂ ਪੀਜ਼ੇ ਵਾਲੇ ਕਹਿ ਦਿੰਦੇ ਆ ਜੀ ਤੁਸੀਂ ਤਾਂ ਬਹੁਤ ਵਧੀਆ ਪੀਜ਼ਾ ਸਵਾਦ ਬਣਾਉਂਦੇ ਹੋ, ਜਿਵੇਂ ਤੁਹਾਡੀ ਪੇਸਟਰੀ ਖਾਧੀ ਅਸੀਂ, ਪੇਸਟਰੀ ਬਹੁਤ ਵਧੀਆ ਤੇ ਸਾਈਜ਼ ਵੀ ਵੱਡਾ ਸੀ ਇਹਦਾ।
ਹਾਂਜੀ ਸਰ, ਸਾਨੂੰ ਪੈਟੀ ਤਾਂ ਸਾਡੀ ਸਾਰੀ ਸਲਾਈ ਜਾਂਦੀ ਹੈਗੀ ਜੀ। ਹਾਂਜੀ।
ਇਹ ਆਈਟਮ ਤੁਹਾਡੀ ਸਾਰੀ ਵਧੀਆ ਸੀ, ਜਿਵੇਂ ਹੁਣ ਸਮੋਸਾ ਅਸੀਂ ਬ੍ਰੈਡ ਵੀ ਖਾਧਾ ਪਹਿਲਾਂ, ਠੀਕ ਹੈ ਨਾ, ਆਈਟਮ ਜਾਣੀ ਕਿ ਸਾਰੀ ਵਧੀਆ। ਹੁਣ ਬਿਸਕੁਟ ਵੀ ਅਸੀਂ ਖਾ ਕੇ ਵੇਖਿਆ, ਜਾਣੀ ਕਿ
ਨਹੀਂ, ਪੈਟੀ ਦੀ ਤਾਂ ਤਾਂ ਗੱਲ ਕਰਦੇ ਆ ਨਾ ਵੀ ਪੈਟੀ ਵੀ ਸ- ਹੋਰਾਂ ਦੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੀ ਪੈਟੀ ਨਹੀਂ ਮਿਲਦੀ ਹੈਗੀ ਜੀ। ਹਾਂਜੀ।
ਉਹ ਉਹ ਤਾਂ ਫਿਰ ਸ਼ਹਿਰੀ ਹੁੰਦੇ ਨਾ, ਆਪਾਂ ਤਾਂ ਜਿਵੇਂ ਜੱਟੂ ਕੰਮ ਆਪਣਾ ਜੱਟਾਂ ਵਾਲਾ ਕੰਮ ਹੁੰਦਾ, ਚਲੋ ਕੋਈ ਨਹੀਂ ਮਾੜਾ ਆਟਾ ਵੱਧ ਲੱਗਾ, ਮਾੜਾ ਸਮਾਨ ਵੱਧ ਪਾ ਦਿਓ, ਤੇ ਜੇ ਜਿਹਨੇ ਪਿੰਡਾਂ ਵਾਲੇ ਹੁੰਦੇ ਅ, ਸ਼ਹਿਰਾਂ ਵਾਲੇ ਤਾਂ ਨਾ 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 ਵੇਖੀ ਸਬਜ਼ੀ ਨਾ ਵੱਧ ਪਾ ਦੀ ਹੈ ਨਾ, ਆਪਾਂ ਪਿੰਡਾਂ ਵਾਲਾ ਕੰਮ ਜੱਟਾਂ ਵਾਲਾ ਕੰਮ ਹੁੰਦਾ ਆਪਣਾ ਤਾਂ। ਅਣਤੋਲਿਆ
ਆਪਣਾ ਤਾਂ ਆਪਾਂ ਇਹ ਨਹੀਂ ਵੀ ਸੌ ਗ੍ਰਾਮ ਦਾ ਹੀ ਸਮੋਸਾ ਬਣਾਉਣਾ, ਸਾਡਾ ਡੇਢ ਸੌ ਗ੍ਰਾਮ ਦਾ ਵੀ ਹੋ ਜਾਂਦਾ ਹੈਗਾ। ਹਾਂ, ਤੇ ਵਧੀਆ ਵੱਡੀ ਪੈਟੀ ਬਣਾਉਣੇ ਆ, ਖਾ ਕੇ ਬੰਦੇ ਨੂੰ ਰੱਜ ਆ ਜਾਂਦਾ ਹੈਗਾ। ਐਂ ਤਾਂ ਨਹੀਂ ਵੀ ਹੁਣ ਦੂਜੀ ਵਾਰ ਮੰਗੂਗਾ ਅਗਲਾ ਵੀ ਮੈਨੂੰ ਪੈਟੀ ਹੋਰ ਚਾਹੀਦੀ, ਇੱਕ ਖਾ ਕੇ ਆਰਾਮਦਾਰੀ ਆ ਜਾਂਦੀ ਹੈ ਅਗਲੇ ਨੂੰ ਵੀ ਹਾਂ ਢਿੱਡ ਭਰ ਗਿਆ।
ਸਹੀ ਗੱਲ ਆ। ਤੁਸੀਂ ਜਿਵੇਂ ਗ੍ਰਾਮਾਂ ਦੀ ਗੱਲ ਕਿਵੇਂ ਕਹਿੰਦੇ ਸੀ?
ਜਿਵੇਂ ਸਰ ਵੀ ਗ੍ਰਾਮਾਂ 'ਚ ਨਹੀਂ ਨਾ ਆਪਾਂ ਬਣਾਉਣਾ ਹੈਗਾ, ਵੀ ਆਪਾਂ ਤਾਂ ਮਿੰਨੇ ਆਣ ਤੋਲੇ ਬਣਾਉਣਾ ਹੈਗਾ ਜੀ। ਹਾਂਜੀ।
ਇਹਨਾਂ ਦਾ ਗੱਲ ਇਹ ਹੈ, ਕਹਾਵਤ ਆ, ਜਿਹੜਾ ਖਾਵੇ ਤੇ ਬਾਰ-ਬਾਰ ਆਵੇ। ਜਿਹੜਾ ਇੱਕ ਵਾਰੀ ਇੱਥੋਂ ਦੀ ਪੈਟੀ ਤੇ ਸਮੋਸਾ ਖਾ ਜਾਂਦਾ ਉਹ ਬਾਰ-ਬਾਰ ਆਉਂਦਾ ਹੈ। ਇਹ ਕਹਿੰਦੇ ਅਸੀਂ ਜਿਹੜਾ ਵੀ ਸਮਾਨ ਪਾਉਂਦੇ ਹਾਂ ਚਮਚਿਆਂ ਨਾਲ ਨਹੀਂ, ਇੱਥੇ ਕੜਛਿਆਂ ਨਾਲ ਪਾਉਣ ਵਾਲੇ ਜੱਟ ਹੈ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।